ਇੱਕ ਤਾਂ ਸੱਟ ਮਾਰੀ ਸੀਗੀ ਬਿਮਾਰੀ ਨੇ। ਪੰਜਵੇਂ ਛੇਵੇਂ ਦਿਨ ਇਹ ਤੇ ਸਪਰੇਅ ਕਰਦੇ ਆ, 2 ਤੋਂ 2,500 ਰੁਪਈਆ ਏਕੜ ਦੀ ਸਪਰੇਅ ਦਾ ਖਰਚਾ, 13 ਰੁਪਈਏ ਕਿਲੋ ਇਹ ਤਾਂ ਸਾਡਾ ਖਰਚਾ ਆਉਂਦਾ।
ਖਰਚਾ
ਇਹ ਬਾਹਰ ਓਪਨ ਮਾਰਕੀਟ 'ਚ ਵਿਕੂਗਾ।
ਪਰ ਹੁਣ ਮਸ਼ੀਨਰੀ ਵੱਡੀ ਲਿਆਂਦੀ, ਪਲੋ ਲਿਆਂਦੇ, ਅੱਗ ਲਾਉਣੋਂ ਹਟ ਗਏ, ਵਾਤਾਵਰਨ ਦਾ ਵੀ ਸੋਚ ਲਿਆ, ਪਰ ਉਲਟੀ ਸਾਨੂੰ ਮਾਰ ਪੈ ਗਈ।
ਹੁਣ ਵਾਤਾਵਰਨ ਨਾਲ ਸੋਚ ਲਿਆ।
ਮਤਲਬ ਬਦਲਾਅ ਨੇ ਤਾਂ ਸਾਡਾ ਹੋਰ ਹੀ ਬਦਲਾਅ ਕਰਤਾ ਸੀ।
ਇਹਦਾ ਉੱਧਰ ਟਾਈਮ ਪੀਰੀਅਡ ਸੀਗਾ, ਇਹਦੇ ਆਲੂ ਬਣਨ ਦਾ ਟਾਈਮ, ਤਾਂ ਇਹਨੂੰ ਬਿਮਾਰੀ ਨੇ ਝੰਮਤਾ। ਮਤਲਬ ਇਹ ਗੋਲੀ ਉਹ ਰਹਿ ਜਾਣੀ ਹੈ, ਇਹਦਾ ਕੋਈ ਵਾਧਾ ਨਹੀਂ ਹੋਣਾ।
ਤੇ ਉਸ ਤੋਂ ਬਾਅਦ ਹੁਣ ਬਿਮਾਰੀ ਪੈ ਗਈ ਹੈ। ਇਸ ਬਿਮਾਰੀ ਨੇ ਨਾ ਤਾਂ ਉਹ ਗ੍ਰੇਡਿੰਗ ਹੋਣੀ ਆ, ਨਾ ਆਲੂ ਦਾ ਉਹ ਝਾੜ ਉਹ ਜਿਹਾ ਹੋਣਾ ਆ, ਤੇ ਕੰਪਨੀਆਂ ਨੇ ਮਾਲ ਵੈਸੇ ਵੀ ਨਹੀਂ ਚੱਕਣਾ।
ਜਿਹੜਾ ਐਤਕੀ ਇਸ ਤੇ ਤਿੰਨ ਸਪਰੇਹਾਂ ਹੋਰ ਹੋ ਗਈਆਂ ਤਾਂ ਇਹ ਲੱਖ ਰੁਪਈਏ ਦੇ ਨੇੜੇ ਤੇੜੇ। ਜਿਹੜੀਆਂ ਸਰਕਾਰਾਂ ਨੇ, ਸਰਕਾਰਾਂ ਕੁੰਭਕਰਨੀ ਨੀਂਦ ਸੁੱਤੀਆਂ ਪਈਆਂ ਨੇ। ਕੋਈ ਐਡਮਿਨਿਸਟ੍ਰੇਟਰ ਆਇਆ, ਕਿਸੇ ਨੇ ਪੁੱਛਿਆ ਵੀ ਨਾ ਕੋਈ ਹਾਰਟੀਕਲਚਰ ਵਿਭਾਗ, ਨਾ ਖੇਤੀਬਾੜੀ ਵਾਲੇ ਵੀ ਭਾਈ ਕਿਤੇ ਬਿਮਾਰੀ ਪਈ ਆ, ਕੋਈ ਹੈਗੀ ਆ, ਕੋਈ ਅੱਖਾਂ ਪੂੰਝਣ ਵਾਲਾ ਹੀ ਹੋਵੇ। ਪ੍ਰਧਾਨ ਮੰਤਰੀ ਨੂੰ ਕਿਹਾ ਵੀ ਇਹਦੀ ਐਕਸਪੋਰਟ ਖੋਲ੍ਹੀ ਜਾਵੇ, ਆਲੂ ਵਾਲਿਆਂ ਦੀ ਬਾਂਹ ਫੜੀ ਜਾਵੇ। ਇਹ ਸਰਕਾਰ ਆ, ਸੀਐਮ ਆ ਪੰਜਾਬ ਦਾ, ਇਹ ਜਾਵੇ ਸੈਂਟਰ ਕੋਲ ਵੀ ਭਾਈ ਸਾਨੂੰ ਸਾਡੇ ਆਲੂ ਰੁੜ ਰਹੇ ਨੇ, ਪਾਕਿਸਤਾਨ ਸਾਡਾ ਖੋਲ੍ਹੋ। ਹੈ ਨਹੀਂ,
ਜੇ ਐਕਸਪੋਰਟ ਖੁੱਲ ਗਿਆ, ਮੰਨ ਲਓ ਕੰਪਨੀਆਂ ਨਹੀਂ ਚੱਕਦੀਆਂ, ਜੇ ਕਿਤੇ ਆ ਬਾਰਡਰ ਵਾਲੇ ਗੇਟ ਖੁੱਲ ਜਾਂਦੇ ਨੇ, ਫੇਰ ਫਾਇਦਾ ਕਿੰਨਾ ਕੁ ਹੋ ਜਾਣਾ ਹੈ?
ਗੱਲਾਂ ਹੀ ਨੇ, ਇਹਨਾਂ ਨੇ ਇਸ਼ੂ ਇਹ ਰੱਖਣੇ ਨੇ। ਨਹੀਂ ਨਹੀਂ, ਪਾਕਿਸਤਾਨ ਏਕਣ ਓਕਣ, ਇਹਨਾਂ ਦੀਆਂ ਹੋਰ ਚੀਜ਼ਾਂ ਜਾਈ ਜਾਣੀਆਂ ਨੇ, ਪਰ ਖੇਤੀ ਵਾਲਿਆਂ ਤੋਂ ਇਹਨਾਂ ਨੇ ਪਰਹੇਜ਼ ਤੇ ਰਾਜਨੀਤੀ ਕਰਕੇ ਇਹਨਾਂ ਨੂੰ ਕਿਸਾਨਾਂ ਨੂੰ ਦੱਬ ਕੇ ਹੀ ਰੱਖਣਾ।
ਮੁਸ਼ਕਿਲ ਹੈ ਬਸ ਕੰਮ,
ਕਿਸਾਨ ਦਾ ਇਲਾਕਾ ਹੀ ਟੁੱਟਦਾ ਹੈ।
ਇੱਦਾਂ ਹੀ ਟੁੱਟਦਾ ਜੀ ਇੱਦਾਂ। ਹੁਣ ਇਹੀ ਆਸ ਚ ਲਾਉਂਦੇ ਆ ਵੀ ਚਲੋ ਪਿਛਲੇ ਸਾਲ ਵੀ ਕਰਜ਼ੇ ਸੀ, ਹੋਰ ਕਰਜ਼ਾ ਚੱਕ ਕੇ ਹੋਰ ਗਾਹਾਂ ਬੀਜ ਲਈ ਵੀ ਲੋਟ ਆ ਜਾਵੇ ਐਤਕੀ, ਪਰ ਉਹ ਨਹੀਂ, ਉਹ ਵੀ ਲੋਟ ਨਹੀਂ ਆਇਆ। ਸਰਕਾਰਾਂ ਐਲਾਨ ਕਰ ਦਿੰਦੀਆਂ ਨੇ ਜੀ ਹਾਂ ਕਰਾਂਗੇ ਫੜਾਂਗੇ, ਪਰ ਸਾਡੇ ਕੋਲ ਹੁਣ ਤੱਕ ਕੋਈ ਕਿਸੇ ਬੰਦੇ ਨੇ ਪੁੱਛਿਆ ਕਿ ਭਾਈ ਤੁਹਾਡਾ ਕੀ ਹੋਇਆ, ਵੀ ਤੁਹਾਨੂੰ ਕੁਝ ਮਿਲਣਾ ਚਾਹੀਦਾ ਨਹੀਂ ਮਿਲਣਾ, ਕੋਈ ਬੰਦਾ ਨਹੀਂ ਆਇਆ।
ਪਲਟਾਈ ਵੇਲੇ ਵੀ ਘੱਟੋ ਘੱਟ ਜ਼ਿਆਦਾ ਨਹੀਂ ਤਾਂ 10,000 ਦਾ 15,000 ਦਾ ਤੇਲ ਤਾਂ ਲੱਗੇ ਜਾਂਦਾ ਜੀ ਟਰੈਕਟਰ ਦਾ।
ਅੱਛਾ,
ਹਾਂਜੀ, ਇਹਨੂੰ ਤਾਂ ਲੇਬਰ ਵੀ ਨਹੀਂ ਪੱਟਦੀ ਜੀ। ਲੇਬਰ ਵੀ ਕਹਿੰਦੇ ਝਾੜ, ਲੇਬਰ ਵੀ ਜੇ ਝਾੜ ਹੋਊਗਾ ਤਾਂ ਪੱਟੂਗੀ ਲੇਬਰ, ਭੱਜ ਜਾਂਦੀ ਹੈ ਲੇਬਰ।
ਹੁਣ ਦਰਿਆ ਸਾਡੇ ਵਗਦੇ ਨੇ, ਪਰ ਇਹ ਸਾਰੀਆਂ ਚੀਜ਼ਾਂ ਤਾਂ ਰਾਜਨੀਤੀ ਤੋਂ ਪ੍ਰੇਰਿਤ ਨੇ ਨਾ, ਕੋਈ ਕਿਸੇ ਦੀ ਹੈ ਨਹੀਂ। ਚਲੋ ਠੀਕ ਆ, ਇਹ ਨੇ ਮੂਹਰੇ ਟਾਈਮ ਆ, ਕੋਈ ਸਾਰੀਆਂ ਸਿਆਸੀ ਪਾਰਟੀਆਂ ਨੇ, ਉਹ ਆਉਣ ਹਾਏ ਹੱਲਾ ਹਾਏ ਹੱਲਾ, ਜਿਵੇਂ SYL SYL ਫਲਾਨਾ, ਕਿਉਂ ਇਹ ਮਾਹੌਲ ਖਰਾਬ ਕਰ ਰਹੇ ਨੇ? ਨਾ ਕੋਈ ਕਿਸਾਨਾਂ ਨਾਲ ਕੋਈ ਜ਼ਮੀਨੀ ਹਕੀਕਤ ਤੇ ਤਾਂ ਕਿਸੇ ਨਾਲ ਕੋਈ ਜੁੜਿਆ ਨਹੀਂ।
ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਾਂ ਸੁਰਖਾਬ। ਦੋਸਤੋ, ਮੌਸਮ ਚ ਆਈ ਤਬਦੀਲੀ ਨੇ ਕਿਸਾਨਾਂ ਦੇ ਚਿਹਰੇ ਤੋਂ ਰੰਗ ਉਡਾ ਦਿੱਤਾ ਆ। ਹਾਲਾਂਕਿ ਜੇਕਰ ਅਸੀਂ ਆਲੂ ਕਾਸ਼ਤਕਾਰਾਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਇਸ ਵਕਤ ਵੱਡਾ ਘਾਟਾ ਪੈਂਦਾ ਨਜ਼ਰ ਆ ਰਿਹਾ ਹੈ ਕਿ ਇੱਕ ਅਜਿਹੀ ਬਿਮਾਰੀ ਉਹਨਾਂ ਦੇ ਖੇਤ ਵਿੱਚ ਆ ਚੁੱਕੀ ਹੈ ਜਿਹਦੇ ਕਰਕੇ ਇੱਕ ਤਾਂ ਆਲੂ ਦਾ ਸਾਈਜ਼ ਨਹੀਂ ਬਣ ਰਿਹਾ, ਦੂਜਾ ਆਲੂ ਦਾ ਝਾੜ ਹੈ ਉਸ ਤੇ ਬਹੁਤ ਵੱਡਾ ਅਸਰ ਪਿਆ ਆ, ਜਿਸ ਕਰਕੇ ਨਾ ਤਾਂ ਹੁਣ ਵਪਾਰੀ ਉਸ ਫਸਲ ਵੱਲ ਦੇਖ ਰਿਹਾ ਆ ਤੇ ਉਹ ਦੂਜੇ ਪਾਸੇ ਰੇਟ ਜੇ ਘਟ ਗਿਆ ਫਸਲ ਦਾ ਤਾਂ ਹੁਣ ਕਿਤੇ ਨਾ ਕਿਤੇ ਕਿਸਾਨ ਨਿਰਾਸ਼ ਨੇ। ਮੇਰੇ ਨਾਲ ਲੁਧਿਆਣਾ ਜ਼ਿਲ੍ਹਾ ਦੇ ਜੋ ਆਲੂ ਕਾਸ਼ਤਕਾਰ ਨੇ, ਉਹ ਕਿਸਾਨ ਨੇ ਜਿਨ੍ਹਾਂ ਦੇ ਖੇਤ ਆਕਾਰ 'ਚ ਬਹੁਤ ਵੱਡੇ ਨੇ ਤੇ ਨੁਕਸਾਨ ਵੀ ਇਸ ਵਕਤ ਉਹਨਾਂ ਦਾ ਵੱਡਾ ਹੀ ਹੁੰਦਾ ਨਜ਼ਰ ਆ ਰਿਹਾ। ਸੁਖਵਿੰਦਰ ਜੀ ਨੇ। ਸੁਖਵਿੰਦਰ ਜੀ, ਆਲੂਆਂ ਦੀ ਫਸਲ ਤੇ ਜਿਸ ਤਰੀਕੇ ਨਾਲ ਮੌਸਮ ਤਬਦੀਲੀ ਆਈ ਆ, ਇੱਕ ਵੱਡੀ ਬਿਮਾਰੀ ਪੈਂਦੀ ਹੋਈ ਨਜ਼ਰ ਆ ਰਹੀ ਆ, ਕਿੰਨਾ ਕੁ ਨੁਕਸਾਨ ਐਤਕੀ ਹੋ ਰਿਹਾ ਆ?
ਨੁਕਸਾਨ ਤਾਂ ਸਰ ਬਹੁਤ ਜ਼ਿਆਦਾ ਹੋ ਰਿਹਾ ਇਹਦਾ। ਹੁਣ ਤੁਸੀਂ ਆਹ ਕ੍ਰੌਪ ਦੇਖ ਹੀ ਰਹੇ ਹੋ, ਇਹ 'ਚ ਕੋਈ ਬੇਲ ਨਹੀਂ ਰਹੀ।
ਜੀ।
ਜੇ ਹੁਣ ਆਪਾਂ ਇਹਨੂੰ ਇਸ ਫਸਲ ਨੂੰ ਕੰਪਨੀ 'ਚ ਭੇਜਣਾ ਹੋਵੇ ਤਾਂ ਉਹਦਾ ਇੱਕ ਪ੍ਰੋਸੈਸ ਹੁੰਦਾ, ਇਹ 'ਚੋਂ ਉਹਨਾਂ ਨੇ ਸੈਂਪਲ ਲੈਣਾ ਹੁੰਦਾ, ਮਤਲਬ ਸ਼ੂਗਰ ਸਾਰੇ ਹੋਰ ਇਹਦਾ ਰਿਪੋਰਟ ਚੈੱਕ ਕਰਨੀ ਹੁੰਦੀ ਹੈ। ਹੁਣ ਜਦ ਉਹ ਬੇਲ ਨਹੀਂ ਹੈਗੀ ਤਾਂ ਇਹ ਆਉਣਾ ਨਹੀਂ ਹੈਗਾ ਕੰਪਨੀ 'ਚ, ਇਹਦਾ ਇਹ ਉਹ 'ਚ ਜਾਣਾ ਹੀ ਨਹੀਂ ਹੈਗਾ, ਇਹ ਬਾਹਰ ਓਪਨ ਮਾਰਕੀਟ 'ਚ ਵਿਕੂਗਾ ਮਾਲ। ਮਤਲਬ ਇੱਕ ਤਾਂ ਸੱਟ ਮਾਰੀ ਸੀਗੀ ਇਸ ਨੇ, ਮਤਲਬ ਬਿਮਾਰੀ ਨੇ, ਜੋ ਬਿਮਾਰੀ ਆਲੂਆਂ ਨੂੰ ਪਈ, ਮਤਲਬ ਬੇਹਿਸਾਬ ਇਹਦੀ।
ਠੀਕ ਹੈ।
ਅੱਛਾ, ਪੰਜਵੇਂ ਛੇਵੇਂ ਦਿਨ ਇਹ 'ਤੇ ਸਪਰੇਅ ਕਰਦੇ ਹਾਂ, 2 ਤੋਂ 2,500 ਰੁਪਈਆ ਏਕੜ ਦੀ ਸਪਰੇਅ ਦਾ ਖਰਚਾ ਆ ਜਾਂਦਾ।
ਇਸ ਬਿਮਾਰੀ ਤੇ ਜਿਹੜੀ ਇਹ ਲੇਟ
ਲੇਟ ਜਿਹੜੀ ਇਹ ਲੇਟ ਬਲੈਟ ਹੈ, ਇਹਨੂੰ ਲੇਟ ਬਲੈਟ ਕਹਿੰਦੇ ਨੇ।
ਜੀ।
ਲੇਟ ਬਲਾਈਟ ਇਹ 40-45 ਦਿਨ ਤੋਂ ਬਾਅਦ ਇਹ ਆਲੂਆਂ ਦੀ ਕ੍ਰੌਪ ਨੂੰ ਪੈਂਦੀ ਹੈ, ਜਦ ਆਲੂ ਦਾ ਬਣਨ ਦਾ ਟਾਈਮ ਪੀਰੀਅਡ ਹੁੰਦਾ। ਇਹ 70 ਦਿਨ ਵਾਲੀ, ਮਤਲਬ ਇਹਨੂੰ ਅਸੀਂ 70 ਦਿਨਾਂ ਬਾਅਦ, 70-75 ਦਿਨ ਬਾਅਦ ਇਹਨੂੰ ਆਲੂ ਨੂੰ ਪੱਟ ਦਿੰਦੇ ਹੁੰਦੇ ਹਾਂ। ਇਹ ਪ੍ਰੋਸੈਸਿੰਗ ਵੈਰਾਈਟੀ ਆ, LR variety ਆ। ਇਹ ਜਿਹੜੀ ਪਈ, ਮਤਲਬ ਜਦ ਇਹਨੂੰ ਅਸੀਂ ਪੱਟਣ ਦਾ ਸਮਾਂ ਇਹਦਾ ਉੱਧਰ ਟਾਈਮ ਪੀਰੀਅਡ ਸੀਗਾ, ਇਹਦੇ ਆਲੂ ਬਣਨ ਦਾ ਟਾਈਮ, ਤਾਂ ਇਹਨੂੰ ਬਿਮਾਰੀ ਨੇ ਝੰਮਤਾ।
ਠੀਕ ਹੈ।
ਬਿਮਾਰੀ ਨੇ ਮਤਲਬ ਇੰਨਾ ਇਹ 'ਤੇ ਅਸਰ ਕੀਤਾ ਵੀ ਇਹ ਉਹਦੇ ਸਾਈਜ਼ 'ਚ ਇਹ ਪੈਰਾਮੀਟਰਾਂ 'ਤੇ ਆਉਣੀਆਂ ਹੀ ਨਹੀਂ ਹੈਗੀਆਂ।
ਜਿਹੜੇ ਉਹ ਪੈਮਾਨੇ ਰੱਖੇ ਜਾਂਦੇ ਨੇ ਗ੍ਰੇਡਿੰਗ ਦੇ ਮੁਤਾਬਿਕ।
ਹਾਂ, 40 mm ਤੋਂ, 40 mm ਤੋਂ ਕੰਪਨੀ ਲੈਂਦੀ ਹੁੰਦੀ ਹੈ, 40 mm ਤੋਂ, ਮਤਲਬ 40 mm ਤੋਂ ਹੇਠਲਾ ਮਾਲ, ਇਹ 40-45 mm ਟੋਟਲ ਸਾਈਜ਼ ਇਹਦਾ ਇਹ ਰਹਿ ਜਾਣਾ, ਮਤਲਬ ਇਹ ਗੋਲੀ ਉਹ ਰਹਿ ਜਾਣੀ ਆ, ਇਹਦਾ ਕੋਈ ਵਾਧਾ ਨਹੀਂ ਹੋਣਾ।
ਜੀ।
ਇਸ ਕਰਕੇ ਅੱਛਾ, ਇਹ ਤੋਂ ਬਿਨਾਂ ਪਹਿਲਾਂ ਵੀ ਮਤਲਬ ਇੰਨੀ ਬਲਾਈਟ ਆ ਗਈ, ਇੰਨੀ ਸਾਰੇ ਏਰੀਏ 'ਚ ਆ ਗਈ, ਕੰਪਨੀਆਂ ਨੇ ਰੇਟ ਪਹਿਲਾਂ ਹੀ ਬਹੁਤ ਥੱਲੇ ਸਿੱਟੇ ਹੋਏ ਨੇ। ਜਿਹੜੇ ਪਿਛਲੇ ਦਿਨੀ ਅੱਜ ਕੱਲ੍ਹ ਰੇਟ ਸੀਗੇ 22, 21-22 ਰੁਪਈਏ ਦਾ ਰੇਟ ਅੱਜ ਕੱਲ੍ਹ ਦੇ ਟਾਈਮ 'ਚ ਪਿਛਲੇ ਸਾਲ ਸੀਗਾ, ਐਤਕੀ ਉਹ 9.5, 10 ਰੁਪਈਏ। ਉਹ ਵੀ ਆ ਹੁਣ ਇੱਕ ਦੋ ਦਿਨਾਂ ਦਾ ਰੇਟ ਮਾੜਾ ਜਿਹਾ ਇਹਨਾਂ ਨੇ 1-2 ਰੁਪਈਏ ਪਾਏ ਨੇ, ਮਤਲਬ ਅੱਖਾਂ ਜਿਹੀਆਂ ਹਲਕੀਆਂ ਮੋਟੀਆਂ ਪੂੰਝੀਆਂ ਨੇ ਕਰਕੇ ਉਹ ਵੀ ਥੋੜ੍ਹਾ ਜਿਹਾ ਕਿਸਾਨਾਂ ਦਾ ਏਕਾ ਹੋਇਆ ਵੀ ਮਲੋਹ ਤੋਂ ਆਏ, ਸਮਰਾਲੇ ਤੋਂ, ਹੋਰ ਸਾਰੇ ਕਿਸਾਨ ਮਾਛੀਵਾੜੇ ਤੋਂ ਇਕੱਠੇ ਹੋਏ।
ਠੀਕ ਹੈ।
ਉਹਨਾਂ ਨੇ 4 ਕੁ ਦਿਨ ਆਹ ਰੋਕੀ, ਰੋਕਣ ਦੇ ਬਾਵਜੂਦ ਥੋੜ੍ਹੇ ਬਹੁਤੇ ਰੇਟਾਂ ਦਾ ਫਰਕ ਪਿਆ। ਮਤਲਬ ਇਹ ਇੱਕ ਪਹਿਲੀ ਵਾਰ।
ਯਾਨੀ ਕਿ ਤੁਸੀਂ ਕਹਿ ਰਹੇ ਹੋ ਕਿ 13 ਰੁਪਈਏ ਰੇਟ ਪਹਿਲਾਂ ਹੀ ਕੰਪਨੀਆਂ ਨੇ ਸਿੱਟ ਲਿਆ ਤੇ ਉਸ ਤੋਂ ਬਾਅਦ ਹੁਣ ਬਿਮਾਰੀ ਪੈ ਗਈ ਹੈ।
ਹਾਂਜੀ
ਇਸ ਬਿਮਾਰੀ ਨੇ ਨਾ ਤਾਂ ਉਹ ਗ੍ਰੇਡਿੰਗ ਹੋਣੀ ਆ, ਨਾ ਆਲੂ ਦਾ ਉਹ ਝਾੜ ਉਹ ਜਿਹਾ ਹੋਣਾ ਆ, ਤੇ ਕੰਪਨੀਆਂ ਨੇ ਮਾਲ ਵੈਸੇ ਵੀ ਨਹੀਂ ਚੱਕਣਾ।
ਹਾਂਜੀ, 13 ਰੁਪਈਏ ਕਿੱਲੋ ਇਹ ਤਾਂ ਸਾਡਾ ਖਰਚਾ ਆਉਂਦਾ, ਮਤਲਬ ਜੇ ਆਪਾਂ ਕੋਸਟ ਕੈਲਕੂਲੇਸ਼ਨ ਕਰੀਏ 85-90 ਹਜ਼ਾਰ ਰੁਪਈਆ ਖਰਚਾ ਆਉਂਦਾ।
ਖਰਚਾ ਉਹਦਾ
ਮਤਲਬ ਜਿਹੜਾ ਐਤਕੀ ਇਸ 'ਤੇ ਤਿੰਨ ਸਪਰੇਹਾਂ ਹੋਰ ਹੋ ਗਈਆਂ ਤਾਂ ਇਹ ਲੱਖ ਰੁਪਈਏ ਦੇ ਨੇੜੇ ਤੇੜੇ ਮਤਲਬ ਜਾਊਗਾ ਖਰਚਾ ਪ੍ਰਤੀ ਖਰਚਾ।
ਪ੍ਰਤੀ ਏਕੜ ਲੱਖ ਰੁਪਇਆ ਖਰਚਾ।
ਮਤਲਬ ਇੰਨਾ ਇਹ ਖਰਚਾ ਇੱਕ ਏਕੜ ਦਾ ਜਾਊਗਾ। ਜਿੰਨੇ ਹੁਣ ਇਹ ਪੈਸੇ ਘਟਣਗੇ, ਜਿੱਦਣ ਅਸੀਂ ਇਹਦੀ ਪਟਾਈ ਲਾਵਾਂਗੇ ਉੱਦਣ ਵੀ ਤੁਹਾਨੂੰ ਕਹਾਂਗੇ, ਤੁਸੀਂ ਚਾਹੇ ਆ ਕੇ ਦੇਖੋ ਅਤੇ ਕੱਟੇ ਗਿਣੋ ਵੀ ਮਤਲਬ ਇਹ ਕਿੰਨਾ ਬੜਾ ਘਾਟਾ।
ਜੀ ਜੀ।
ਜਿਹੜੀਆਂ ਸਰਕਾਰਾਂ ਨੇ, ਸਰਕਾਰਾਂ ਕੁੰਭਕਰਨੀ ਨੀਂਦ ਸੁੱਤੀਆਂ ਪਈਆਂ ਨੇ, ਨਾ ਕੋਈ ਇਹ ਕੋਈ ਐਡਮਿਨਿਸਟ੍ਰੇਟਰ ਆਇਆ, ਕਿਸੇ ਨੇ ਪੁੱਛਿਆ ਵੀ ਨਾ ਕੋਈ ਹਾਰਟੀਕਲਚਰ ਵਿਭਾਗ ਨਾ ਖੇਤੀਬਾੜੀ ਵਾਲੇ ਵੀ ਭਾਈ ਕਿਤੇ ਬਿਮਾਰੀ ਪਈ ਆ, ਕੋਈ ਹੈਗੀ ਆ, ਕੋਈ ਅੱਖਾਂ ਪੂੰਝਣ ਵਾਲਾ ਹੀ ਹੋਵੇ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਐਡੇ ਦੂਰੋਂ ਆ ਕੇ ਕਿਸਾਨਾਂ ਦਾ ਹਾਲ ਚਾਲ ਪੁੱਛਿਆ। ਅਸੀਂ ਇਸ ਸਦਾ ਰਿਣੀ ਰਹਾਂਗੇ ਜਿਹੜੇ ਤੁਸੀਂ ਆਹ ਪ੍ਰੋਗਰਾਮ ਚਲਾ ਕੇ ਹਾਈਲਾਈਟ ਇਹਨੂੰ, ਸਾਡੀ ਸਮੱਸਿਆਵਾਂ ਨੂੰ ਸਾਡੇ ਨਾਲ ਜੁੜ ਕੇ ਮਤਲਬ ਇਹਨੂੰ ਹਾਈਲਾਈਟ ਕਰ ਰਹੇ ਹੋ। ਪਰ ਇਹ ਸਰਕਾਰਾਂ ਦੀ ਡਿਊਟੀ ਹੁੰਦੀ ਹੈ। ਹੁਣ ਅਸੀਂ ਸਰਕਾਰ ਤੋਂ ਇਹਦੀ ਕੰਪਨਸੇਟ ਦੀ ਤਾਂ ਮੰਗ ਕਰਦੇ ਹੀ ਕਰਦੇ ਹਾਂ ਵੀ ਦਵੇ, ਪਰ ਉਹ ਕੀ ਹੈ, ਹੁਣ ਉਹ ਪਿਛਲੇ ਦਿਨਾਂ 'ਚ ਵੀ ਝੋਨੇ ਦੀ ਆਈ, ਆਹ ਲਿੰਪਕੀ ਸਕਿਨ ਆਈ, ਪਸ਼ੂਆਂ ਦਾ ਜੋ ਜਿੰਨਾ ਨੁਕਸਾਨ ਹੋਇਆ, ਕਦੇ ਸਰਕਾਰ ਨੇ ਉਹਨਾਂ ਨੂੰ ਕੋਈ ਕੰਪਨਸੇਟ ਦਿੱਤੀ ਨਹੀਂ।
ਜੀ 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 ਹੂੰ
ਜੇ ਦਿੱਤੀ ਕੋਈ ਚੰਦ ਕੁ ਬੰਦਿਆਂ ਨੂੰ, ਉਹ ਕਹਿ ਦਿੱਤਾ ਜੀ ਹਾਂ ਅਸੀਂ ਦੇ ਦਿੱਤੀ ਹੈ, ਇਸ਼ਤਿਹਾਰੀਆ ਵਾਲੀ ਸਰਕਾਰ ਆ, ਇਸ਼ਤਿਹਾਰ ਲਾਤੀ, ਪਬਲਿਸਿਟੀ ਕਰਤੀ, ਬਸ ਉਹਨਾਂ 'ਤੇ ਆ। ਹੁਣ ਇਹ ਕੋਈ ਆਲੂਆਂ ਵਾਲਿਆਂ ਦੀ, ਆਲੂਆਂ ਦੀ ਜੇ ਇਹਨਾਂ ਨੂੰ ਕੋਈ ਹੋਵੇ, ਹੁਣ ਮਾਨਯੋਗ ਰਾਜੇਵਾਲ ਸਾਹਿਬ ਨੇ ਇੱਕ ਦਿਨ ਪਿਊਸ਼ ਗੋਇਲ ਜੀ ਨੂੰ ਅਤੇ ਪ੍ਰਧਾਨ ਮੰਤਰੀ ਨੂੰ ਕਿਹਾ ਵੀ ਇਹਦੀ ਐਕਸਪੋਰਟ ਖੋਲ੍ਹੀ ਜਾਵੇ, ਆਲੂਆਂ ਵਾਲਿਆਂ ਦੀ ਬਾਂਹ ਫੜੀ ਜਾਵੇ। ਇਹ ਸਰਕਾਰ ਆ, CM ਆ ਪੰਜਾਬ ਦਾ, ਇਹ ਜਾਵੇ ਸੈਂਟਰ ਕੋਲ ਵੀ ਭਾਈ ਸਾਨੂੰ ਸਾਡੇ ਆਲੂ ਰੁੜ ਰਹੇ ਨੇ, ਪਾਕਿਸਤਾਨ ਸਾਡਾ ਖੋਲ੍ਹੋ। ਇੱਥੇ ਉੱਥੇ ਪਾਕਿਸਤਾਨ 'ਚ ਆਪਣੇ ਦੇਖੋ ਕੀ ਭਾਅ ਬਾਜ਼ਾਰ ਆ ਆਲੂ ਦਾ। ਮਤਲਬ ਇੰਨਾ ਪਾਕਿਸਤਾਨ ਵਾਲਾ ਪੰਜਾਬ ਵਾਲਾ ਤਾਂ ਅਸੀਂ ਟਰਾਲੀਆਂ 'ਤੇ ਹੀ ਪਹੁੰਚਾ ਦੇਣਾ ਜੇ ਸਾਨੂੰ ਇਜਾਜ਼ਤ ਦਿੱਤੀ ਜਾਵੇ ਲਾਹੌਰ ਦੀ।
ਬਿਲਕੁਲ ਇਹ ਅੱਛਾ, ਇਹ ਕੋਈ ਪਹਿਲੀ ਵਾਰ ਨਹੀਂ ਹੁੰਦਾ, ਇਹ ਅਕਸਰ ਸਾਨੂੰ ਦੇਖਣ ਨੂੰ ਮਿਲਦਾ ਹੈ ਕਿ ਜਦੋਂ ਕੋਈ ਬਿਮਾਰੀ ਆ ਜਾਂਦੀ ਹੈ ਸੜਕ ਜਾਂ ਕਿਸਾਨ ਖੁਸ਼ੀ ਦੇ ਵਿੱਚ, ਅਸੀਂ ਕਹਿ ਦਈਏ ਕਿ ਕਿਸਾਨ ਨੂੰ ਇਹ ਲੱਗਦਾ ਕਿ ਹੁਣ ਫਸਲ ਤਬਦੀਲੀ ਕਰ ਲੈਣੀ ਚਾਹੀਦੀ ਹੈ, ਤਾਂ ਜਦੋਂ ਕਿਸਾਨ ਇੱਕ ਪੂਰਾ ਇੱਕ ਵੱਡਾ ਅਸੀਂ ਕਹਿ ਦਈਏ ਵਰਗ ਕਿਸਾਨਾਂ ਦਾ ਉਸ ਫਸਲ ਵੱਲ ਅੱਗੇ ਵੱਧਦਾ ਹੈ ਤਾਂ ਉਹ ਫਸਲ ਦਾ ਰੇਟ ਘੱਟ ਜਾਂਦਾ ਹੈ, ਯਾਨੀ ਕਿ ਕਿਤੇ ਨਾ ਕਿਤੇ ਵਪਾਰੀ ਵੀ ਉੱਪਰ ਕਬਜ਼ਾ ਕਰਕੇ ਬੈਠਾ ਹੈ। ਹਾਲਾਂਕਿ ਹੁਣ ਦੋ ਤਿੰਨ ਚੀਜ਼ਾਂ ਇਕੱਠੀਆਂ ਹੋ ਗਈਆਂ ਕਿ ਵਪਾਰੀ ਨੇ ਕਬਜ਼ਾ ਕੀਤਾ ਹੋਇਆ ਸੀ, ਉਹ ਰੇਟ ਘਟਿਆ, ਫਸਲ ਦੇ ਜਿਹੜੀ ਕਿ ਬਿਮਾਰੀ ਦੀ ਮਾਰ ਆਉਂਦੀ ਹੈ, ਉਹ ਮਾਰ ਦੇ ਵਿੱਚ ਝਾੜ ਘਟਿਆ ਤੇ ਕਿਸਾਨ ਜਿਹੜੇ ਆਲੂਆਂ ਵਾਲੇ ਕਿਸਾਨ ਹੈ ਉਹ ਇਸ ਵਕਤ ਦੁਵਿਧਾ ਦੇ ਵਿੱਚ ਨੇ। ਨਾਮ ਜਾਣਨਾ ਚਾਹਾਂਗੇ ਸਰ।
ਪਰਮੀਤ ਸਿੰਘ ਹੈ ਜੀ।
ਪਰਮੀਤ ਜੀ, ਕਿੰਨੇ ਜਿਹੜੇ ਕਿ ਏਕੜ 'ਚ ਖੇਤੀ ਕਰਦੇ ਹੋ ਆਲੂਆਂ ਦੀ
ਲਗਭਗ 70-75 ਦੇ ਆਸ-ਪਾਸ ਆ ਜੀ।
ਤੇ ਕਿੰਨਾ ਕੁ ਨੁਕਸਾਨ ਐਤਕੀ ਮੰਨਦੇ ਹੋ ਹੋ ਗਿਆ ਤੁਹਾਡਾ?
ਨੁਕਸਾਨ ਤਾਂ ਬਹੁਤ ਆ ਜੀ। ਨੁਕਸਾਨ ਤਾਂ ਜੀ ਹੁਣ ਅਸਲੀ ਤਾਂ ਨੁਕਸਾਨ ਇਹਨੂੰ ਪੱਟ ਕੇ ਹੀ ਪਤਾ ਲੱਗਣਾ। ਹੁਣ ਤਾਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਜੀ ਇੰਨਾ ਕੁ ਨਿਕਲੂ, ਇੰਨਾ ਕੁ ਨਿਕਲੂ, ਪਰ ਉਹ ਹੁਣ ਪੱਟੇ ਦੀ ਪਤਾ ਲੱਗੂ ਕਿੰਨੇ ਬੈਗ ਨਿਕਲਦੇ ਨੇ।
ਠੀਕ ਹੈ।
ਕਲੀਅਰ ਤਾਂ ਗੱਲ ਉਦੋਂ ਹੀ ਹੋਣੀ ਹੈ ਜੀ।
ਤੁਹਾਡਾ ਇੱਕ ਗ੍ਰੇਡਿੰਗ ਸਿਸਟਮ ਹੁੰਦਾ, ਤੁਸੀਂ ਕੰਪਨੀਆਂ ਦੇ ਵਿੱਚ ਆਲੂ ਭੇਜਦੇ ਹੋ, ਇਹ ਉਹੀ ਆਲੂ ਹੈ ਜਿਹੜਾ ਚਿਪਸ ਜਾਂ ਫਰਾਈਜ਼ ਹੀ ਤੋਂ ਬਣ ਜਾਂਦੇ ਨੇ?
ਹਾਂਜੀ ਹਾਂਜੀ, ਉਹੀ ਹੈ ਜੀ, ਉਹੀ ਹੈ। ਇਹ
ਠੀਕ ਹੈ। ਇਹ ਹੁਣ ਕੰਪਨੀਆਂ ਜੇ ਨਹੀਂ ਚੱਕਦੀਆਂ, ਫਿਰ ਜਿਹੜੀ ਓਪਨ ਮਾਰਕੀਟ ਅਸੀਂ ਕਹਿ ਦਿੰਦੇ ਆ ਉਹਦੇ ਵਿੱਚ ਵਿਕਣਾ ਆ, ਉੱਥੇ ਰੇਟ ਠੀਕ ਮਿਲ ਜਾਂਦਾ।
ਉੱਥੇ ਤਾਂ ਜੀ ਬੋਲੀ ਲੱਗਣੀ ਆ, ਮਾਲ ਦੇ ਹਿਸਾਬ ਨਾਲ ਬੋਲੀ ਲੱਗਣੀ ਆ, ਜਿਹੋ ਜਿਹਾ ਗਾਹਕ ਹੋਊਗਾ ਜਾਂ ਮਾਲ ਕਿੰਨਾ ਕੁ ਮੰਡੀ 'ਚ ਜਾਂਦਾ। ਵੱਧ ਆਲੂ ਚਲੇ ਗਿਆ ਤਾਂ ਮੰਡੀ ਤੋਂ ਬੋਲੀ ਵਪਾਰੀ ਉਨੀ ਲਾਉਂਦਾ ਨਹੀਂ, ਫਿਰ ਉਹ ਘੱਟ ਰੇਟ ਚਲਾ ਜਾਂਦਾ। ਜੇ ਮਾਲ ਘੱਟ ਗਿਆ ਤਾਂ ਉਹਦਾ ਕੋਈ ਭਰੋਸਾ ਨਹੀਂ ਇਹਦਾ ਵੀ ਕੀ ਰੇਟ ਲੱਗੂਗਾ।
ਉਮੀਦ ਕੀ ਹੈ ਐਤਕੀ ਮੰਡੀ 'ਚ ਮਾਲ ਇੱਥੋਂ ਫਿਰ ਤੁਸੀਂ ਜਿਹੜਾ ਕੰਪਨੀਆਂ ਨੂੰ ਜਾਣਾ ਸੀ, ਕੰਪਨੀਆਂ ਨੂੰ ਨਹੀਂ ਜਾਊਗਾ, ਮੰਡੀ 'ਚ ਜਾਊਗਾ?
ਹਾਂਜੀ, ਮੰਡੀ ਜਾਊਗਾ ਜੀ ਉਹ। ਮੰਡੀ 'ਚ ਦੇਖੋ ਜਿਹੜਾ ਭਾਅ ਲੱਗਦਾ ਜੀ, ਕੋਈ 250 ਬੋਲਦਾ ਗੱਟੂ ਦਾ, ਬੈਗ ਦਾ, 50 ਕਿੱਲੋ ਵਾਲਾ ਦਾ ਕੋਈ 300, ਮਤਲਬ ਰੋਜ਼ ਦੇ ਭਾਅ ਨੇ। ਇਹ ਨਹੀਂ ਕਿ ਵੀ ਅੱਜ ਜੇ 400 ਹੋ ਗਿਆ ਤਾਂ ਕੱਲ੍ਹ ਨੂੰ 400 ਹੀ ਰਹੂਗਾ ਜਾਂ 450 ਹੋ ਜੂ, ਨਹੀਂ, ਕੱਲ੍ਹ ਨੂੰ 150 ਵੀ ਰਹਿ ਸਕਦਾ।
ਅੱਛਾ, ਕਾਰਨ ਕੀ ਹੈ ਇਹ ਜਿਹੜੀ ਬਿਮਾਰੀ ਆਈ ਆ? ਕਹਿੰਦੇ ਯੂਨੀਵਰਸਿਟੀ ਨੇ ਐਡਵਾਈਜ਼ਰੀ ਜਾਰੀ ਕਰਤੀ ਸੀ, ਪਰ ਇਹ ਬਿਮਾਰੀ ਇਸ ਤਰੀਕੇ ਨਾਲ ਕਿਵੇਂ ਖੇਤਾਂ 'ਚ ਵੱਧ ਗਈ?
ਬਸ ਜੀ, ਆਹ ਦੇਖੋ, ਆਹ ਖੇਤ ਨੂੰ ਥੋੜ੍ਹੀ ਜਿਹੀ ਬਾਅਦ 'ਚ ਪਈ ਆ, ਉਹ ਥੋੜ੍ਹਾ ਬਹੁਤਾ ਸਾਈਜ਼ ਦਾ ਫਰਕ ਹੋਊ ਇਹਦੇ ਨਾਲੋਂ, ਪਰ ਇਹਨੂੰ ਪਹਿਲਾਂ ਪੈ ਗਈ।
ਠੀਕ ਹੈ, ਠੀਕ ਹੈ।
ਇਹ ਮਤਲਬ 10 ਦਿਨ ਪਹਿਲਾਂ ਖੇਤ ਬੈਠ ਗਿਆ, ਇਹ ਖੇਤ 5-7 10 ਦਿਨ ਬਾਅਦ 'ਚ ਬੈਠਿਆ, ਮਤਲਬ ਇੱਕਦਮ ਹੀ ਹੋ ਗਿਆ ਜੀ। ਬਸ ਅਸੀਂ ਸਪਰੇਹਾਂ ਵੀ ਕਰਨੀਆਂ, 2 ਤੋਂ 3 ਸਪਰੇਆਂ ਨੇੜੇ ਤੱਕ ਕਰ ਚੁੱਕੇ ਹਾਂ, ਤੇ ਆਹ ਸਪਰੇਆਂ ਵੀ ਉਹ ਕਰੀਆਂ ਜਿਹੜੀਆਂ ਉਹ ਕਹਿੰਦੇ ਸੀਗੇ ਕੰਪਨੀ ਵਾਲੇ ਵੀ ਆਹ ਆਪਣੇ ਯੂਨੀਵਰਸਿਟੀ ਵਾਲੇ ਵੀ ਆਹ ਫੰਗੀ ਸਾਡੇ ਦੇ ਵਾਸਤੇ ਕਰੀ ਹੋਈ ਹੈ, ਕੋਈ ਅਸਰ ਨਹੀਂ ਦਿਖਾਇਆ ਜੀ ਉਹਨੇ।
ਅੱਛਾ। ਹੂੰ ਹੂੰ ਉਹਨਾਂ ਨੇ ਅਸਰ ਨਹੀਂ ਦਿਖਾਇਆ ਫਿਰ? ਬਿਮਾਰੀ ਰੋਕੀ ਵੀ ਨਹੀਂ ਗਈ?
ਨਹੀਂ, ਜਮਾ ਨਹੀਂ ਰੁਕੀ ਜੀ।
ਕਿੰਨਾ ਖਰਚਾ ਇੱਕ ਵਾਰੀ ਸਪਰੇਅ ਕਰਨ ਤੇ ਉਹ?
2000 ਤੋਂ ਉੱਤੇ ਆ ਜਾਂਦਾ ਖਰਚਾ ਇੱਕ ਸਪਰੇਅ ਦਾ।
ਇੱਕ ਸਪਰੇਅ ਦਾ?
ਹਾਂਜੀ ਹਾਂਜੀ।
ਤੇ ਕਿੰਨੀਆਂ ਕਰਦੇ ਹੋ ਮਤਲਬ ਮਹੀਨੇ 'ਚ ਹੁਣ ਤੱਕ, ਜਾਂ ਹੁਣ ਤੱਕ ਬਿਮਾਰੀ ਆਈ ਹੈ, ਕਿੰਨੀਆਂ ਕਰਦੇ ਹੋ?
ਹਫ਼ਤੇ ਕੁ ਬਾਅਦ ਰਿਪੀਟ ਕਰਦੇ ਹਾਂ ਜੀ। ਬਾਕੀ ਇੱਥੇ ਤਾਂ ਦੋ ਤਿੰਨ ਸਪਰੇਆਂ ਕਰਨ ਤੋਂ ਬਾਅਦ ਜਦ ਦੇਖਿਆ ਕੋਈ ਨਹੀਂ ਹੋਇਆ ਤਾਂ ਛੱਡਤਾ ਖਹਿੜਾ ਦਾ ਜਦੋਂ।
7-8 ਹਜ਼ਾਰ ਰੁਪਏ ਲਾ ਚੁੱਕੇ ਹੋ?
ਹਾਂਜੀ, ਆਹ ਖੇਤਾਂ 'ਤੇ ਜਿਹੜੇ ਆਹ ਨੇ, ਬਾਕੀ ਹੋਰਾਂ 'ਤੇ ਚੱਲ ਰਹੀ ਆ ਜੀ, ਦੂਜਿਆਂ 'ਤੇ ਲੱਗੇ ਹੋਏ ਕਰ।
ਠੀਕ ਹੈ। ਕਹਿੰਦੇ 90,000 ਦਾ ਖਰਚਾ ਆ ਜਾਂਦਾ ਆਲੂਆਂ ਤੇ, ਪੂਰਾ ਹੋ ਪਾਊਗਾ ਜਾਂ ਅਸੀਂ ਇਹ ਵੀ ਕਹਿ ਦਈਏ ਕਿ ਰੋਟੀ ਖਾਣ ਜੋਗੇ ਪੈਸੇ ਹੋ ਜਾਣਗੇ ਕਿ ਨਹੀਂ?
ਆ ਜਾਂਦਾ ਜੀ, ਆ ਜਾਂਦਾ ਜੀ। ਨਹੀਂ ਜੀ, ਹੁਣ ਤਾਂ ਫਸਲ ਅਗਲੀ ਬੀਜਣ ਵਾਸਤੇ ਸੋਚ ਰਹੇ ਹਾਂ ਵੀ ਉਹ ਕਿੱਥੋਂ ਬੀਜਾਂਗੇ। ਇਹਦੀ ਤਾਂ ਮਤਲਬ ਇਹਦਾ ਲੇਬਰ ਬਾਰਦਾਨਾ ਉਹ 'ਚ ਪੂਰੇ ਹੋਣਗੇ ਤਾਂ, ਅਤੇ ਅਗਲੀ ਫਸਲ ਬੀਜਣ ਵਾਸਤੇ ਡੀਜ਼ਲ ਵੀ ਚਾਹੀਦਾ, ਬੀਜ ਵੀ ਚਾਹੀਦਾ ਅਤੇ ਰਿਓ ਪਾਣੀ ਵੀ ਚਾਹੀਦਾ, ਸਭ ਕੁਝ ਚਾਹੀਦਾ ਜੀ। ਮੁਸ਼ਕਿਲ ਹੈ ਬਸ ਕੰਮ।
ਕਿਸਾਨ ਦਾ ਲਾਕਾਂ ਹੀ ਟੁੱਟਦਾ ਹੈ।
ਇੱਦਾਂ ਹੀ ਟੁੱਟਦਾ ਜੀ ਇੱਦਾਂ। ਹੁਣ ਇਹੀ ਆਸ 'ਚ ਲਾਉਂਦੇ ਹਾਂ ਵੀ ਚਲੋ ਪਿਛਲੇ ਸਾਲ ਵੀ ਕਰਜ਼ੇ ਸੀ, ਹੋਰ ਕਰਜ਼ਾ ਚੱਕ ਕੇ ਹੋਰ ਗਾਹਾਂ ਬੀਜ ਲਈ ਵੀ ਲੋਟ ਆ ਜਾਵੇ ਐਤਕੀ, ਪਰ ਉਹ ਨਹੀਂ, ਉਹ ਵੀ ਲੋਟ ਨਹੀਂ ਆਇਆ। ਹੁਣ ਫੇਰ ਕਰਜ਼ੇ ਦਲਦਲ 'ਚ ਫਸੇ ਜਾ ਰਹੇ ਹਾਂ। ਆੜ੍ਹਤੀਆਂ ਦਾ ਕਰਜ਼ਾ ਉੱਤੇ ਹੀ ਪੈਂਦਾ, ਬੈਂਕਾਂ ਦਾ ਉਹ ਵਿਆਜ ਪੈਂਦਾ ਜੀ, ਹੁਣ ਉੱਤੇ ਦੇ ਉੱਤੇ ਕਰਜ਼ਾ ਹੋ ਰਿਹਾ।
ਠੀਕ ਹੈ। ਕਿਤੋਂ ਕੋਈ ਉਮੀਦ ਦਿਖਦੀ ਹੈ ਕਿਸੇ ਪਾਸਿਓਂ ਵੀ?
ਨਹੀਂ, ਕੋਈ ਉਮੀਦ ਨਹੀਂ। ਸਰਕਾਰਾਂ ਐਲਾਨ ਕਰ ਦਿੰਦੀਆਂ ਨੇ ਜੀ ਹਾਂ ਕਰਾਂਗੇ ਫੜਾਂਗੇ, ਪਰ ਸਾਡੇ ਕੋਲ ਹੁਣ ਤੱਕ ਕੋਈ ਕਿਸੇ ਬੰਦੇ ਨੇ ਪੁੱਛਿਆ ਕਿ ਭਾਈ ਤੁਹਾਡਾ ਕੀ ਹੋਇਆ, ਵੀ ਤੁਹਾਨੂੰ ਕੋਈ ਮਿਲਣਾ ਚਾਹੀਦਾ ਨਹੀਂ ਮਿਲਣਾ, ਕੋਈ ਬੰਦਾ ਨਹੀਂ ਆਇਆ ਜੀ।
ਅੱਛਾ, ਇਹ ਸਿਰਫ ਮੌਸਮ ਕਰਕੇ ਹੋਇਆ ਵੀ ਦਿਨੇ ਧੁੱਪ ਨਿਕਲ ਜਾਂਦੀ ਹੈ, ਇੱਕ ਧੁੰਦਾਂ ਬਹੁਤ ਲੇਟ ਹੋ ਗਈਆਂ, ਠੰਡਾਂ ਬਹੁਤ ਲੇਟ ਹੋ ਗਈਆਂ, ਉਹਦੇ ਕਰਕੇ ਹੋਇਆ?
ਮੇਨ ਕਾਰਨ ਇਹੀ ਹੋਇਆ ਜੀ ਦਾ, ਰਾਤ ਦਾ ਟੈਂਪਰੇਚਰ ਲੋ, ਦਿਨੇ ਗਰਮੀ ਜ਼ਿਆਦਾ, ਉਹਦੇ ਕਰਕੇ ਟੈਂਪਰੇਚਰ ਦੇ ਹੇਰ ਫੇਰ ਦੇ ਵਿੱਚ ਇਹ ਖੇਤਾਂ 'ਚ ਬਿਮਾਰੀ ਨੇ ਪੈਰ ਪਸਾਰੇ ਨੇ।
ਅੱਛਾ, ਤੁਹਾਨੂੰ ਇੱਕ ਖਾਸ ਗੱਲ ਦੱਸਾਂ ਕਿ ਸਰਕਾਰਾਂ ਐਤਕੀ ਕਹਿੰਦੀਆਂ ਨਜ਼ਰ ਆਉਂਦੀਆਂ ਸੀ ਖੇਤੀ ਵਿਭਿੰਨਤਾ ਅਪਣਾਓ, ਆਲੂਆਂ ਦੀ ਖੇਤੀ ਖੇਤੀ ਵਿਭਿੰਨਤਾ ਦਾ ਹੀ ਇੱਕ ਰੂਪ ਹੈ। ਦੂਜੇ ਪਾਸੇ ਇਹ ਜਿੰਨੇ ਕਿਸਾਨ ਨੇ ਪਰਾਲੀ ਨੂੰ ਅੱਗ ਵੀ ਨਹੀਂ ਲਾਉਂਦੇ ਆਲੂਆਂ ਦੇ।
ਹਾਂਜੀ।
ਕੀ ਨਾਮ ਹੈ ਜੀ?
ਜਸਵਿੰਦਰ ਸਿੰਘ ਜੀ।
ਜਸਵਿੰਦਰ ਜੀ, ਖੇਤੀ ਵਿਭਿੰਨਤਾ ਵੀ ਅਪਣਾ ਲਈ, ਪਰਾਲੀ ਦਾ ਬਹੁਤ ਵੱਡਾ ਮੁੱਦਾ ਹੁੰਦਾ ਸੀ ਕਿ ਪਰਾਲੀ ਦਾ ਧੂੰਆਂ ਹੁੰਦਾ, ਤੁਸੀਂ ਪਰਾਲੀ ਨੂੰ ਅੱਗ ਵੀ ਨਹੀਂ ਲਾਉਂਦੇ, ਉਹਦੇ ਬਾਵਜੂਦ ਵੀ ਹੁਣ ਤੁਸੀਂ ਨੁਕਸਾਨ 'ਚ ਹੀ ਹੋ।
ਹਾਂਜੀ, ਬਿਲਕੁਲ ਜੀ, ਨੁਕਸਾਨ 'ਚ ਆ ਜੀ ਪੂਰੇ। ਅਤੇ ਪਲਟਾਈ ਵੇਲੇ ਵੀ ਘੱਟੋ ਘੱਟ ਜ਼ਿਆਦਾ ਨਹੀਂ ਤਾਂ 10,000 ਦਾ 15,000 ਦਾ ਤੇਲ ਤਾਂ ਲੱਗੇ ਜਾਂਦਾ ਜੀ ਟਰੈਕਟਰ ਦਾ।
ਅੱਛਾ,
ਹਾਂਜੀ,
ਓਵਰਆਲ ਦੱਸ ਰਹੇ ਸੁਖਵਿੰਦਰ ਜੀ ਦੱਸ ਰਹੇ ਨੇ ਕਿ 90,000 ਰੁਪਇਆ ਖੇਤ ਤੇ ਖਰਚਾ ਹੈਗਾ।
ਹੈਗਾ ਜੀ, ਹੈਗਾ, ਸੋ ਤਾਂ ਹੈਗਾ ਹੀ ਹੈਗਾ ਜੀ ਖਰਚਾ। ਬੀ ਵੀ ਹੋ ਗਏ, ਇਹਨੂੰ ਤਾਂ ਲੇਬਰ ਵੀ ਨਹੀਂ ਪੱਟਦੀ ਜੀ। ਲੇਬਰ ਵੀ ਕਹਿੰਦੇ ਝਾੜ, ਲੇਬਰ ਵੀ ਜੇ ਝਾੜ ਹੋਊਗਾ ਤਾਂ ਪੱਟੂਗੀ ਲੇਬਰ, ਭੱਜ ਜਾਂਦੀ ਹੈ ਲੇਬਰ।
ਕਿਉਂਕਿ ਸਾਈਜ਼ ਨਹੀਂ ਹੈਗਾ ਉਹ ਜ਼ਿਆਦਾ।
ਸਾਈਜ਼ ਨਹੀਂ, ਉਹਨਾਂ ਦਿਹਾੜੀ ਨਹੀਂ ਪੈਂਦੀ, ਉਹਨਾਂ ਦੀ ਦਿਹਾੜੀ ਨਹੀਂ ਪੈਂਦੀ ਜੀ।
ਅੱਛਾ,
ਹਾਂ, ਲੇਬਰ ਵਿਚਾਲੇ ਛੱਡ ਜਾਂਦੇ, ਕਹਿੰਦੇ ਸਾਨੂੰ ਦਿਹਾੜੀ ਤਾਂ ਕਰੋ ਸਾਡੇ ਨਾਲ। 500, 400, 450, 500 ਤੋਂ ਘੱਟ ਦਿਹਾੜੀ ਨਹੀਂ ਮੰਗਦੇ ਜੀ।
ਹੱਲ ਕੀ ਆ ਫਿਰ ਹੁਣ ਇਸ ਚੀਜ਼ ਦਾ?
ਹਾਲੋ ਦੇਖੋ ਜੀ, ਪੱਟਣਾ ਤਾਂ ਪੈਣਾ ਹੀ ਆ ਹੁਣ ਇਹ।
ਦੇਖੋ ਹੁਣ ਕਿਆ ਕਰਦੇ ਆ ਜੀ, ਮੰਡੀ ਭੇਜਾਂਗੇ, ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ।
ਕਿੰਨੇ ਕਿੱਲਿਆਂ ਦੀ ਖੇਤੀ ਕਰਦੇ ਹੋ?
ਮੇਰੇ ਹੈਗੇ ਜੀ 70 75 ਇਕੱਠੀ ਆ, ਮੇਰਾ ਬ੍ਰਦਰ ਹੈ ਜੀ।
ਅੱਛਾ, ਇਕੱਠੀ ਹੋ।
ਹਾਂਜੀ ਹਾਂਜੀ।
ਤੇ ਕੀ ਲੱਗਦਾ ਕਦੋਂ ਉੱਠ ਪਾਉਂਗੇ, ਇਹ ਨੁਕਸਾਨ ਕਦੋਂ ਭਰ ਪਾਉਂਗੇ?
ਨਹੀਂ, ਇਹ ਨਹੀਂ ਭਰਨਾ ਜੀ, ਇਹ ਤਾਂ ਗਾਹਾਂ ਗਾਹਾਂ ਵੱਧਦਾ ਹੀ ਆਈ ਜਾਂਦਾ ਜੀ, ਘਾਟੇ ਤੇ ਸੌਦਾ ਜੀ।
ਪਹਿਲਾਂ ਵੀ ਕਦੇ ਇਹ ਬਿਮਾਰੀ ਆਈ ਆ?
ਆਉਂਦੀਆਂ ਰਹਿੰਦੀਆਂ,
ਨਹੀਂ ਜੀ, ਪਹਿਲਾਂ ਕਦੇ ਬਹੁਤ ਟਾਈਮ ਪਹਿਲਾਂ ਆਈ ਸੀ ਜੀ ਬਿਮਾਰੀ ਉਹ, ਹੁਣ ਨਹੀਂ ਕਦੇ, ਪਹਿਲਾਂ 15-20, ਹੁਣ ਤਾਂ ਨਹੀਂ ਆਈ ਕਦੇ ਬਿਮਾਰੀ ਇਹ।
ਮਾੜੀ ਮੋਟੀ ਆਉਂਦੀ ਆ,
ਹੁਣ ਮਾੜੀ ਮੋਟੀ ਆਉਂਦੀ ਹੈ, ਜਾਣੀ ਕਿ ਇਹੋ ਜਿਹੀ ਖਤਰਨਾਕ ਬਿਮਾਰੀ ਨਹੀਂ ਆਈ।
ਨਹੀਂ, ਗੱਲ ਇਹ ਹੈ ਕਿ ਸੁਖਵਿੰਦਰ ਜੀ ਕਿ ਸਮਾਂ ਤਕਨੀਕੀ ਹੋ ਗਿਆ ਹਨਾ, ਖੇਤੀ ਤਕਨੀਕ ਬਹੁਤ ਆ ਗਈ, ਖੇਤੀ 'ਚ ਰੇਹਾਂ ਸਪਰੇਹਾਂ ਬਹੁਤ ਬ੍ਰਾਂਡਡ ਆਉਣ ਲੱਗ ਪਈਆਂ, ਅੱਗੇ ਨਾਲੋਂ ਫਰਕ ਪੈ ਗਿਆ, ਬੀਜ ਚੰਗੇ ਆਉਣ ਲੱਗ ਪਏ, ਉਹਦੇ ਬਾਵਜੂਦ ਵੀ ਜਿਹੜਾ ਆ ਬਿਮਾਰੀਆਂ ਨੇ ਇਹਨਾਂ ਤੇ ਕਾਬੂ ਨਹੀਂ ਹੋ ਰਿਹਾ, ਕੰਟਰੋਲ ਨਹੀਂ ਹੋ ਰਿਹਾ।
ਇਹ ਤਾਂ ਜੀ ਹੁਣ ਜਿਹੜੀ ਬਿਮਾਰੀ ਹੈ ਇਹ ਤਾਂ ਮੌਸਮ ਆ, ਜਦ ਮੌਸਮ ਸਹੀ ਹੋ ਗਿਆ, ਮਤਲਬ ਦਿਨ ਦਾ ਟੈਂਪਰੇਚਰ ਡਾਊਨ ਹੋ ਗਿਆ, ਉਦੋਂ ਇਹ ਹੈਗੀ ਹੈ ਆਲੂਆਂ ਵਾਸਤੇ। ਤਾਂ ਹੁਣ ਇਹ ਗਾਹਾਂ ਤੋਂ ਯੂਨੀਵਰਸਿਟੀਆਂ ਨੂੰ ਇਹੋ ਜਿਹੀਆਂ ਮਤਲਬ ਵਰਾਇਟੀਆਂ ਪੈਦਾ ਕਰਨੀਆਂ ਪੈਣਗੀਆਂ ਵੀ ਜਿਹੜੀਆਂ ਇਸ ਮੌਸਮ ਦੇ ਅਨੁਕੂਲ, ਕਿਉਂ ਇਹ ਜਿਹੜੀ ਆਉਂਦੀ ਆ ਆਹ ਕਲਾਈਮੇਟ ਚੇਂਜ ਆਪਣਾ ਹੋ ਰਿਹਾ, ਰੋਜ਼ ਵੈਸਟਰਨ ਡਿਸਟਰਬੈਂਸ ਆਉਂਦੀ ਆ। ਹੁਣ ਜਿਵੇਂ ਅੱਗੇ ਜਾ ਕੇ ਆਪਾਂ ਇਹ 'ਚ ਹੁਣ ਪੱਟ ਕੇ ਮੱਕੀਆਂ ਬੀਜਣੀਆਂ ਨੇ, ਮੱਕੀਆਂ ਬੀਜਣੀਆਂ, ਜਦ ਅਸੀਂ ਮੱਕੀਆਂ ਪੱਟਦੇ ਹਾਂ ਪੰਜਵੇਂ ਮਹੀਨੇ 'ਚ ਜਾ ਕੇ, ਤਾਂ ਪੰਜਵੇਂ ਮਹੀਨੇ 'ਚ ਮੀਂਹ ਬੇਹਿਸਾਬ ਪੈਣ ਲੱਗ ਜਾਂਦੇ ਨੇ, ਉਹ ਮੌਨਸੂਨ ਤੋਂ ਪਹਿਲਾਂ ਹੀ ਆ ਜਾਂਦੇ ਨੇ, ਕਹਿੰਦੇ ਪ੍ਰੀ ਮੌਨਸੂਨ ਆ ਗਈ, ਉਹ ਮੱਕੀਆਂ ਵੀ ਖਰਾਬ ਹੋ ਜਾਂਦੀਆਂ ਨੇ। ਮਤਲਬ ਇਹ ਸਾਰਾ ਕਲਾਈਮੇਟ ਚੇਂਜ ਹੋ ਰਿਹਾ, ਚੇਂਜ ਹੋਣ ਨਾਲ ਇਹ ਇਫੈਕਟ ਡਿਫੈਕਟ ਨੇ। ਹੁਣ ਇਹ ਵਰਾਇਟੀਆਂ ਇਹ ਪੁਰਾਣੀਆਂ ਮਤਲਬ ਚੱਲੀਆਂ ਆ ਰਹੀਆਂ ਨੇ, ਸੀਡ ਬੇਸ਼ੱਕ ਸਾਡੇ ਨਵੇਂ ਨੇ, ਨਵੀਆਂ ਜਨਰੇਸ਼ਨਾਂ 'ਚ ਨੇ, ਪਰ ਇਹਨਾਂ 'ਤੇ ਹੋਰ ਯੂਨੀਵਰਸਿਟੀਆਂ ਨੂੰ ਮਤਲਬ ਇਹੋ ਜਿਹੀਆਂ ਵਰਾਇਟੀਆਂ ਜਾਂ ਹੋਰ ਕਈ ਕੰਪਨੀਆਂ ਮਤਲਬ ਇਸ ਫੀਲਡ 'ਚ ਆਈਆਂ ਹੋਈਆਂ ਨੇ, ਉਹ ਇਹੋ ਜਿਹੀਆਂ ਵਰਾਇਟੀਆਂ ਜਿਵੇਂ ਮਹਿੰਦਰਾ ITC ਆ, ਹੋਰ ਆ, ਇਹ ਆਪਣੀਆਂ ਇੱਕ ਇੱਕ ਆਪਣੀਆਂ ਸੀਡ ਬਣਾਉਂਦੀਆਂ ਨੇ, ਡਿਵੈਲਪ ਕਰਦੀਆਂ ਨੇ। ਇਹੋ ਜਿਹੀਆਂ ਵਰਾਇਟੀਆਂ ਬਣਾਉਣੀਆਂ ਪੈਣਗੀਆਂ ਵੀ ਜਿਹੜੀਆਂ ਮਤਲਬ ਇਸ ਚੀਜ਼ ਨੂੰ ਸਹਿ ਸਕਣ, ਮਤਲਬ ਲੇਟ ਬਲਾਈਟ ਨੂੰ।
ਠੀਕ ਹੈ, ਇਹ ਕੰਪਨੀਆਂ ਦੇ ਜ਼ਿੰਮੇ ਆ ਗਿਆ ਕਿ ਕੰਪਨੀਆਂ ਕਰਨ ਜਾਂ ਜਿਹੜੀਆਂ ਰੇਹਾਂ ਸਪਰੇਆਂ ਵਾਲੀਆਂ ਕੰਪਨੀਆਂ ਨੇ ਉਹ ਕੁਛ ਨਾ ਕੁਛ ਅਜਿਹਾ ਕਰਨ, ਪਰ ਇੱਕ ਜ਼ਿੰਮਾ ਤਾਂ ਸਰਕਾਰਾਂ ਤੇ ਵੀ ਆ ਜਾਂਦਾ ਸੁਖਵਿੰਦਰ ਜੀ, ਕਿ ਸਰਕਾਰਾਂ ਪ੍ਰਚਾਰ ਦਿੰਦੀਆਂ ਨੇ, ਜਿਵੇਂ ਗੱਲ ਹੁੰਦੀ ਹੈ ਕਿ ਨਾ ਤੁਸੀਂ ਪਰਾਲੀ ਨੂੰ ਅੱਗ ਲਾਉਂਦੇ ਹੋ, ਫਿਰ ਤੁਸੀਂ ਖੇਤੀ ਵਿਭਿੰਨਤਾ ਵਾਲਾ ਜ਼ਿਕਰ ਵੀ ਹੁੰਦਾ, ਸਬਜ਼ੀਆਂ ਦੀ ਕਾਸ਼ਤ 'ਤੇ ਵੀ ਆਉਣੇ ਉਹ ਵੀ ਕਰਦੇ ਹੋ, ਪਰ ਇਸ ਦੇ ਬਾਵਜੂਦ ਵੀ ਕਿਸਾਨ ਅੱਜ ਵੀ ਨਿਰਾਸ਼ ਆ, ਉਹਨੂੰ ਇਹ ਦਿਖਦਾ ਨਹੀਂ ਪਿਆ ਕਿ ਅੱਜ ਮੇਰੀ ਫਸਲ ਮਰ ਗਈ ਹੈ ਤੇ ਮੇਰੀ ਕੋਈ ਬਾਂਹ ਫੜਨ ਵਾਲਾ।
ਨਹੀਂ, ਸਰਕਾਰਾਂ ਤਾਂ ਹੈ ਹੀ ਨਹੀਂ ਗੀਆਂ। ਮਤਲਬ ਹੁਣ ਆਪਣਾ ਖੇਤੀ ਪ੍ਰਧਾਨ ਦੇਸ਼ ਹੋਣ ਦੇ ਨਾਤੇ ਉਰੇ ਆਪਣੀ ਖੇਤੀ ਨੀਤੀ ਹਲੇ ਤਾਈਂ ਨਹੀਂ ਬਣੀ, ਨਾ ਸੈਂਟਰ ਤੋਂ, ਨਾ ਜਿਹੜੀ ਗੱਪੀਆਂ ਦੀ ਸਰਕਾਰ ਬਣੀ ਇਹਨਾਂ ਤੋਂ।
ਠੀਕ ਹੈ।
ਇਹ ਹਰੇਕ ਸਾਲ ਹਾਂ ਜੀ ਅਸੀਂ ਆਹ ਬਣਾਵਾਂਗੇ, ਕੋਈ ਏਰੀਏ ਫਿਕਸ ਹੋਣ ਵੀ ਉਰੇ ਆਲੂ ਹੋਣਾ, ਉਰੇ ਗੰਨਾ ਹੋਣਾ, ਉਰੇ ਝੋਨਾ ਹੋਣਾ, ਇਹ ਚੀਜ਼ ਪੈਦਾ ਹੋਣੀ ਆ। ਸੈਂਟਰ ਨੂੰ ਵੀ ਚਾਹੀਦਾ ਤਾਂ ਕਿ ਇਹਦੀ ਅਸੈਸਮੈਂਟ ਵੀ ਲੱਗ ਸਕੇ ਵੀ ਭਾਈ ਇੰਨਾ ਏਰੀਆ ਬੀਜਣਾ, ਇੰਨੇ ਤੋਂ ਬਾਅਦ ਤੁਹਾਡਾ ਆਪਣਾ ਰਿਸਕ ਆ ਜਾਂ ਇਹ ਚੀਜ਼ਾਂ ਨੇ। ਮਤਲਬ ਉਹ ਇਹ ਫਿਲਹਾਲ ਤਾਂ ਮਤਲਬ ਸਾਰੀਆਂ ਚੀਜ਼ਾਂ ਤਾਂ ਇਹ ਨੇ ਕੁੱਲ ਮਿਲਾ ਕੇ ਵੀ ਸਰਕਾਰਾਂ ਦੇ ਫੇਲੀਅਰ ਨੇ। ਇਹ ਆਪਣੇ ਕਿਸਾਨਾਂ ਨੂੰ ਇਹ ਕਹਿ ਕੇ ਪ੍ਰੋਤਸਾਹਿਤ ਕਰ ਦਿੰਦੀਆਂ ਨੇ, ਹਾਂ ਜੀ ਤੁਸੀਂ ਅੱਗ ਨਹੀਂ, ਸਾਡੀਆਂ ਲੋਕੇਸ਼ਨਾਂ ਵੀ ਕਢਾਓ ਜ਼ਮੀਨਾਂ ਦੀਆਂ। ਜੇ ਕੋਈ ਕਹਿੰਦਾ ਨਾ ਆਲੂ ਵਾਲੇ ਅਸੀਂ ਹੈਗੇ ਹਾਂ, ਆਹ ਉਰੇ ਦੀਆਂ ਇੱਥੇ ਦੀਆਂ ਲੋਕੇਸ਼ਨਾਂ ਦੇਖੋ ਤੁਸੀਂ ਸੈਟਲਾਈਟ ਰਾਹੀਂ ਚੱਕ ਕੇ ਵੀ ਕਿਸੇ ਨੇ ਆਲੂ ਵਾਲੇ ਨੇ ਜਿਹੜੇ ਬੜੇ ਨੇ ਕਿਸੇ ਨੇ ਅੱਗ ਲਾਈ ਜਾਂ ਕਰੀ।
ਬਿਲਕੁਲ।
ਮਤਲਬ ਇੰਨਾ ਕੁਛ ਹੋਣ ਦੇ ਬਾਵਜੂਦ ਆ ਉਰੇ ਆਉਂਦੀ ਤੀ ਸਰਕਾਰ ਵਾਲੇ SDM DC madam ਸਾਰੇ ਵੀ ਨਾ ਨਾ ਜੀ ਤੁਸੀਂ ਜਥੇਬੰਦੀ ਤੌਰ 'ਤੇ ਵੀ ਹੋ, ਅੱਗ ਦਾ ਅਸੀਂ ਪ੍ਰਚਾਰ ਵੀ ਕਰਦੇ ਰਹੇ ਹਾਂ। ਅਸੀਂ ਇਹ ਕੇਸ ਮਾਨਯੋਗ ਰਾਜੇਵਾਲ ਜੀ ਨੇ ਗ੍ਰੀਨ ਟ੍ਰਿਬਿਊਨਲ 'ਚ ਲੜਿਆ ਵੀ ਆਹ ਮਸ਼ੀਨਰੀ ਪ੍ਰੋਵਾਈਡ ਕਰਾਓ। ਉਹ ਕਿੰਨੀਆਂ ਮਸ਼ੀਨਰੀਆਂ ਦਿੱਤੀਆਂ ਸਰਕਾਰ ਨੇ। ਹੁਣ ਜੇ ਕੋਈ ਮਤਲਬ ਮਾਨਤਾ ਪ੍ਰਾਪਤ ਆ ਜਾਂਦੀ ਹੈ ਕੋਈ ਚੀਜ਼ ਵੀ ਹਾਂ ਜੀ ਇਹ ਸਰਕਾਰ ਦਾ ਇੱਕ ਹੈਗਾ ਜੀ ਆਹ ਉਹ ਲਾਓ ਜੀ, ਉਹ ਸਾਡੀ ਮਾਨਤਾ ਪ੍ਰਾਪਤ ਆ, ਉਹਦਾ ਰੇਟ ਵੱਧ ਜਾਂਦਾ।
ਵੱਧ ਗਿਆ।
ਪਰ ਇਹ 'ਚ ਫੇਰ ਵੀ ਕਿਸਾਨਾਂ ਨੇ ਸਾਰਾ ਕੁਛ ਕਰਕੇ ਹਲ ਲਏ, ਜੇ ਲਏ, ਚੀਜ਼ਾਂ ਲਈਆਂ, ਅੱਗ ਨਹੀਂ ਲਾਈ, ਦੱਬਿਆ। ਉੱਪਰ 'ਚ ਆਹ ਕੁਦਰਤੀ ਕਰੋਪੀ ਜਿਹੜੀ ਆਈ, ਇਹ ਝੋਨੇ ਵੇਲੇ ਵੀ ਆਈ। ਚਲੋ ਹੁਣ ਇਹ ਤਾਂ ਆਲੂ ਆ, ਆਲੂਆਂ 'ਚ ਆਈ ਆ। ਝੋਨੇ ਵਾਲੇ ਕਿਹੜਾ ਝੋਨੇ ਦੇ ਸਾਰੇ ਤੁਸੀਂ ਕਵਰੇਜ ਕੀਤਾ, ਸਾਰੇ ਪੰਜਾਬ ਹੜ੍ਹਾਂ ਦੀ ਮਾਰ ਸਹੀ ਉਹ 'ਚ ਆਇਆ।
ਬਿਲਕੁਲ ਬਿਲਕੁਲ।
ਹੁਣ ਉਹ ਜਿਵੇਂ ਹਰਿਆਣੇ ਵਾਲੇ ਵੀ ਨੇ, ਮੈਂ ਇੱਕ ਇਹਦੇ ਨਾਲ ਬੇਸ਼ੱਕ ਇਹ ਮੁੱਦਾ ਇਹਦੇ ਨਾਲ ਦਾ ਜੁੜਮਾ ਹੈ ਨਹੀਂ।
ਜੀ ਜੀ ਜੀ।
ਹੁਣ ਦਰਿਆ ਸਾਡੇ ਵਗਦੇ ਨੇ, ਦਰਿਆ 'ਚ ਸਾਡਾ ਹੱਕ ਆ ਪੰਜਾਬ ਦਾ ਵੀ ਪੰਜਾਬ ਦੇ ਵਿੱਚ ਹੀ ਵਗਦੇ ਨੇ, ਅਸੀਂ ਮਾਰ ਵੀ ਝੱਲਦੇ ਹਾਂ।
ਬਿਲਕੁਲ, ਮਾਰ ਵੀ ਚੱਲਦੇ ਆ।
ਹੁਣ ਉਹ ਹਰਿਆਣੇ ਵਾਲਾ ਤੀਏ ਥੋਂ ਆ ਕੇ ਕਹੀ ਜਾਂਦਾ ਸਾਡੇ SYL ਬਣਾਓ, ਸੁਪਰੀਮ ਕੋਰਟ ਕਹਿ ਰਹੀ ਹੈ ਸਾਨੂੰ ਪਾਣੀ। ਭਾਈ ਤੂੰ ਹੜ੍ਹਾਂ ਦਾ ਪਾਣੀ ਲੈ ਜਾਂਦਾ ਜੇ ਤੈਨੂੰ ਕੋਈ ਜ਼ਿਆਦਾ ਖਾਹਿਸ਼ ਸੀ ਕਿ ਜਦ ਤੱਕ ਕੋਈ ਆਇਆ ਨਹੀਂ। ਜੇ ਹੁਣ ਤਾਂ ਪਾਣੀ ਉਰਿਓਂ ਲੈਣਾ ਤਾਂ ਸਾਡੇ ਉਰੇ ਜਿਹੜਾ ਝੋਨਾ ਮਰਿਆ ਉਹਦਾ ਹੀ ਤੂੰ ਸਾਨੂੰ ਦੇ ਜਾ। ਹੁਣ ਉਹ ਦਿੱਲੀ ਵਾਲੇ ਬਾਬੂ ਨੇ ਉਹ ਪਾਣੀ ਹਿਮਾਚਲ ਚੋਂ ਮੁੱਲ ਲੈ ਰਹੇ ਨੇ, ਮੁੱਲ ਲੈ ਕੇ ਉੱਥੇ ਜਾ ਰਿਹਾ।
ਬਿਲਕੁਲ ਬਿਲਕੁਲ।
ਪਰ ਆਹ ਜਿਹੜਾ ਉਰੇ ਵਾਲਾ ਹੁਣ ਆਹ ਜਿਹੜੀ 28 ਤਰੀਕ ਨੂੰ ਧਨਖੜ ਨੇ ਆਉਣਾ ਸੀ, ਉਹਦਾ ਵੀ ਵਿਰੋਧ ਕਰਨਾ ਉੱਥੇ ਉੱਦਣ ਜਿਹੜੀ ਉਹ ਮੀਟਿੰਗ ਕਰਾਉਣ ਨਾ, ਸੌਰੀ ਹਾਂ ਮੰਤਰੀ ਆ ਰਿਹਾ ਧਨਖੜ, ਸੌਰੀ ਮੈਂ ਗਲਤ, ਹਾਂਜੀ ਉਹ ਉਹਨਾਂ ਨੇ ਆ ਕੇ ਆਹ ਦੋਏ ਮੁੱਖ ਮੰਤਰੀ ਬਿਠਾ ਲੈਣੇ ਨੇ, ਸੈਂਟਰ ਦਾ ਮਿਨਿਸਟਰ ਆਉਣਾ।
ਉਹ ਮੀਟਿੰਗ ਜਿਹੜੀ ਦੋਵਾਂ ਸੂਬਿਆਂ ਦੀ ਹੋਣੀ ਹੈ। ਬਿਲਕੁਲ ਬਿਲਕੁਲ। ਜਲ ਸਰੋਤ ਮੰਤਰੀ ਜੀ।
ਪਰ ਇਹ ਸਾਰੀਆਂ ਚੀਜ਼ਾਂ ਤਾਂ ਰਾਜਨੀਤੀ ਤੋਂ ਪ੍ਰੇਰਿਤ ਨੇ ਨਾ, ਕੋਈ ਕਿਸੇ ਦੀ ਹੈ ਨਹੀਂ। ਚਲੋ ਠੀਕ ਆ, ਇਹ ਨੇ ਮੂਹਰੇ ਟਾਈਮ ਆ, ਕੋਈ ਸਾਰੀਆਂ ਸਿਆਸੀ ਪਾਰਟੀਆਂ ਨੇ ਉਹ ਆਉਣ, ਹਾਏ ਹੱਲਾ ਹਾਏ ਹੱਲਾ, ਜਿਵੇਂ SYL SYL ਫਲਾਨਾ, ਕਿਉਂ ਇਹ ਮਾਹੌਲ ਖਰਾਬ ਕਰ ਰਹੇ ਨੇ? ਨਾ ਕੋਈ ਕਿਸਾਨਾਂ ਨਾਲ ਕੋਈ ਜ਼ਮੀਨੀ ਹਕੀਕਤ 'ਤੇ ਤਾਂ ਕਿਸੇ ਨਾਲ ਕੋਈ ਜੁੜਿਆ ਨਹੀਂ। ਇਹ ਮਾਰ ਦੇਣ ਕੋਈ ਭਾਈ ਹਾਂ ਲਓ ਜੀ ਅਸੀਂ ਆ ਗਏ। ਜੇ ਆਹ ਭਾਜਪਾ ਵਾਲਿਆਂ ਨੇ ਜਾਖੜ ਆ, ਜਾਖੜ ਮਤਲਬ ਕਹਿੰਦੇ ਆ ਵੀ ਉਹ ਇੱਕ ਮਿੱਟੀ ਦਾ ਲੀਡਰ ਗਰਾਊਂਡ ਰੂਟ ਦਾ ਹੈਗਾ, ਪਰ ਅਸੀਂ ਜਾਖੜ ਸਾਹਿਬ ਨੂੰ ਵੀ ਇਸ ਸਰਕਾਰ ਨੇ ਤਾਂ ਚਲੋ ਜੋ ਕਰਿਆ ਕਰਿਆ, ਜਾਖੜ ਸਾਹਿਬ ਇਹ ਸੁਣ ਲੈਣ ਵੀ ਭਾਈ ਕਿਸਾਨਾਂ ਦੀ ਆ ਕੇ ਵੀ ਆਹ ਤੂੰ ਐਕਸਪੋਰਟ ਖਿਲਾ, ਗਾਂ ਤੁਹਾਡਾ ਇਲੈਕਸ਼ਨ ਆ, ਮੋਦੀ ਤੋਂ ਕਹਿ ਕੇ ਇਹਦਾ ਰੇਟ ਰੂਟ ਦਵਾ ਵੀ ਇਹ ਆ, ਪੰਜਾਬ ਸਰਕਾਰ ਦੇ ਤਾਂ ਪੱਲੇ ਹੈ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਜੇ ਐਕਸਪੋਰਟ ਖੁੱਲ ਗਿਆ, ਮੰਨ ਲਓ ਕੰਪਨੀਆਂ ਨਹੀਂ ਚੱਕਦੀਆਂ, ਜੇ ਕਿਤੇ ਆ ਬਾਰਡਰ ਵਾਲੇ ਗੇਟ ਖੁੱਲ ਜਾਂਦੇ ਨੇ, ਫੇਰ ਫਾਇਦਾ ਕਿੰਨਾ ਕੁ ਹੋ ਜਾਣਾ ਆ?
ਇਹ ਫਾਇਦਾ ਤਾਂ ਜਿਵੇਂ ਹੁਣ ਉੱਥੇ ਸੁਣਦੇ ਆ 30-35 ਰੁਪਈਏ ਪਲੱਸ ਆ ਰੇਟ, ਉੱਥੇ ਜਾਵਾਂਗੇ ਆਵਾਂਗੇ ਸਰਕਾਰ ਕਰੇ, ਉੱਥੇ ਤਾਂ ਕਿਸਾਨਾਂ ਨੇ ਟਰਾਲੀਆਂ 'ਤੇ ਹੀ ਪਹੁੰਚਾ ਦੇਣਾ।
ਬਿਲਕੁਲ।
ਹੁਣ ਉਰਿਓਂ ਧੂਰੀ ਕਿੰਨਾ ਸਾਨੂੰ ਇੱਥੋਂ ਬਾਘਾ ਕਿੰਨਾ ਕੁ, ਉਰਿਓਂ ਜਾਣਗੇ ਉੱਥੇ ਨੂੰ ਟਰਾਲੀਆਂ ਭਰ ਕੇ ਲੋਕਾਂ ਨੇ ਸਿੱਧੀਆਂ ਵੀ ਇਹ ਇਜਾਜ਼ਤ ਦਵੇ, ਉੱਥੇ ਪਹੁੰਚਾਉਣ ਨੂੰ ਤਾਂ ਕੁਛ ਵੀ ਨਹੀਂ ਲੱਗਣਾ ਹੈਗਾ ਆਲੂ ਨੂੰ, ਮਤਲਬ ਉਹ ਪਹੁੰਚ ਜਾਣਾ।
ਬਿਲਕੁਲ
ਪਰ ਇਹ ਗੱਲਾਂ ਹੀ ਨੇ, ਇਹਨਾਂ ਨੇ ਇਸ਼ੂ ਇਹ ਰੱਖਣੇ ਨੇ, ਨਹੀਂ ਨਹੀਂ ਪਾਕਿਸਤਾਨ ਏਕਣ ਓਕਣ, ਇਹਨਾਂ ਦੀਆਂ ਹੋਰ ਚੀਜ਼ਾਂ ਜਾਈ ਜਾਣੀਆਂ ਨੇ, ਪਰ ਖੇਤੀ ਵਾਲਿਆਂ ਤੋਂ ਇਹਨਾਂ ਨੇ ਪਰਹੇਜ਼ ਤੇ ਰਾਜਨੀਤੀ ਕਰਕੇ ਇਹਨਾਂ ਨੂੰ ਕਿਸਾਨਾਂ ਨੂੰ ਦੱਬ ਕੇ ਹੀ ਰੱਖਣਾ।
ਕਿਸਾਨਾਂ ਨੂੰ ਦੱਬ ਕੇ ਰੱਖਣਾ ਇਹ ਕਿਹਾ ਜਾਂਦਾ। ਅੱਛਾ, ਜਦੋਂ ਆਲੂ ਲਾਏ ਸੀ ਐਤਕੀ, ਵੈਸੇ ਕਿੰਨੇ ਚਿਰ ਤੋਂ ਖੇਤੀ ਕਰ ਰਹੇ ਹੋ ਆਲੂਆਂ ਦੀ?
ਜਦ ਸੋਝੀ ਸੰਭਲੀ ਜੀ ਆਲੂਆਂ ਦੀ ਖੇਤੀ ਕਰਦੇ ਹੀ ਹੁੰਦੇ ਆ ਪਹਿਲਾਂ।
ਤੀਜੀ ਪੀੜ੍ਹੀ ਆ ਗਈ।
ਹਾਂ ਹਾਂ, ਬਾਪ ਦਾਦੇ ਵੀ ਕਰਦੇ ਸੀ ਸਾਰੇ ਹੀ, ਯਾਨੀ ਕਿ ਅੱਗੇ ਥੋੜ੍ਹੇ ਲਾਉਂਦੇ ਸੀ, ਹੁਣ ਥੋੜ੍ਹਾ ਜਿਹਾ ਮਸ਼ੀਨਰੀ ਵੱਧ ਹੋ ਗਈ, ਚਲੋ ਵੱਧ ਲਾਉਣ ਲੱਗ ਗਏ।
ਤੀਜੀ ਪੀੜ੍ਹੀ ਆ ਗਈ। ਤੇ ਰਿਸਕ ਕਿੰਨਾ ਕੁ ਰਹਿੰਦਾ ਸੀ ਆਲੂਆਂ 'ਚ ਪਹਿਲਾਂ ਤੇ ਹੁਣ?
ਨਹੀਂ, ਪਹਿਲਾਂ ਤਾਂ ਜੀ ਮਤਲਬ ਕਹਿ ਲਓ ਲੜ ਪੂਰੇ ਹੋ ਜਾਂਦੇ ਸੀਗੇ, ਇਹ ਨਹੀਂ ਹੁੰਦਾ ਸੀ ਵੀ ਚਲੋ ਥੱਲੇ ਹੋ ਗਏ, ਕਰਜ਼ੇ ਥੱਲੇ ਹੋ ਗਏ। ਮੇਰੇ ਖਿਆਲ 'ਚ 20 ਦੇ ਆਸ-ਪਾਸ ਸਾਡੇ ਸਿਰ ਕੋਈ ਐਡਾ ਕਰਜ਼ਾ ਹੈ ਨਹੀਂ ਸੀਗਾ।
ਅੱਛਾ,
ਹਾਂ, ਨਾਰਮਲ ਚਲੇ ਆਉਂਦੇ ਸੀ, ਜੇ ਕੋਈ ਬਚਦਾ ਨਹੀਂ ਤਾਂ ਸਾਡਾ ਘਟਦਾ ਵੀ ਨਹੀਂ ਸੀ ਕੁਛ।
ਕਦੋਂ ਵਧਿਆ ਫਿਰ ਹੁਣ?
ਬਸ ਜੀ ਆਹ 3-4 ਸਾਲਾਂ ਦੇ ਵਿੱਚ ਤਾਂ ਥੱਲੇ ਹੀ ਥੱਲੇ ਜਾਂਦੇ ਰਹੇ ਆ ਜੀ। ਮਸ਼ੀਨਰੀ ਹੁਣ ਇਹਨਾਂ ਨੂੰ ਵੱਡੀ ਲੈਣੀ ਪੈ ਗਈ ਨੇ। ਪਹਿਲਾਂ ਟਰੈਕਟਰ ਛੋਟੇ ਹੁੰਦੇ ਸੀਗੇ, ਸਿੱਧੀ ਤੀਲੀ ਮਾਰਦੇ ਸੀ, ਅੱਗ ਲੱਗੀ, ਖੇਤ ਵਾਹ ਕੇ ਤਿਆਰ ਕਰਕੇ ਵਾਹਤਾ, ਚਲੋ ਬੀਜ ਤੇ ਆਲੂ। ਪਰ ਹੁਣ ਮਸ਼ੀਨਰੀ ਵੱਡੀ ਲਿਆਂਦੀ, ਪਲੋ ਲਿਆਂਦੇ, ਅੱਗ ਲਾਉਣੋਂ ਹਟ ਗਏ, ਵਾਤਾਵਰਨ ਦਾ ਵੀ ਸੋਚ ਲਿਆ, ਪਰ ਉਲਟੀ ਸਾਨੂੰ ਮਾਰ ਪੈ ਗਈ ਜੀ।
ਹੁਣ ਵਾਤਾਵਰਨ ਨਾਲ ਵੀ ਸੋਚ ਲਿਆ,
ਮਤਲਬ ਬਦਲਾਅ ਨੇ ਤਾਂ ਸਾਡਾ ਹੋਰ ਹੀ ਬਦਲਾਅ ਕਰਤਾ ਸੀ।
ਹੋਰ ਹੀ ਬਦਲਾਅ ਕਰਤਾ। ਨਾਮ ਦੱਸਿਓ ਜੀ ਆਪਦਾ।
ਕੁਲਵੰਤ ਸਿੰਘ ਜੀ।
ਕੁਲਵੰਤ ਜੀ, ਕਿੰਨੇ ਕਿੱਲਿਆਂ 'ਚ ਖੇਤੀ ਕਰਦੇ ਹੋ ਆਲੂਆਂ ਦੀ?
60-65 ਕਿੱਲੇ ਆਲੂਆਂ ਦੇ ਸੀਗੇ ਜੀ।
ਅੱਛਾ, ਕਦੋਂ ਤੋਂ ਕਰਦੇ ਆ ਰਹੇ ਹੋ?
ਹਾਂ, ਸਾਨੂੰ ਵੀ ਬਹੁਤ ਜ਼ਿੰਦਗੀ ਲੰਘ ਗਈ, ਸਾਰੀ ਉਮਰ ਦੀ ਕਰਦੇ ਆ ਛੋਟੇ ਹੁੰਦਿਆਂ ਦੀ।
ਅੱਛਾ, ਆਲੂ ਲਾਉਣ ਲੱਗਦੇ ਹੋ, ਐਤਕੀ ਜਦੋਂ ਆਲੂ ਲਾਏ ਸੀ ਕੀ ਸੋਚ ਕੇ ਲਾਇਆ ਸੀ ਵੀ ਕਿਹੜੇ ਘਾਟੇ ਵਾਧੇ ਪੂਰੇ ਕਰਨੇ ਆ?
ਇਹ ਤੇ ਸੀਗਾ ਵੀ ਚਲੋ ਇਹ ਜੇ ਰੇਟ ਮਿਲਿਆ, ਝਾੜ ਹੋਇਆ, ਕੁਛ ਨਾ ਕੁਛ ਫਾਇਦਾ ਹੋਊਗਾ, ਪਰ ਨਹੀਂ ਫਾਇਦਾ। ਹੁਣ ਜੋ ਕੁਦਰਤ ਨੂੰ ਮਨਜ਼ੂਰ ਸੀ ਉਹ ਤਾਂ ਹੋਣਾ ਹੀ ਸੀ। ਸਰਕਾਰਾਂ ਵੀ ਸਾਡਾ ਕੁਛ ਨਹੀਂ ਕਰਦੀਆਂ।
ਪਿਛਲੀ ਵਾਰੀ ਕਹਿੰਦੇ 23 ਰੁਪਏ ਰੇਟ ਸੀ, ਐਤਕੀ 11-12 ਰੁਪਏ ਰੇਟ, 10 ਰੁਪਏ ਰੇਟ ਮਿਲਦਾ ਪਿਆ।
ਹਾਂਜੀ ਹਾਂਜੀ ਹਾਂਜੀ, ਰੇਟ ਬਹੁਤ ਸੁੱਟਤਾ ਕੰਪਨੀਆਂ ਨੇ, ਕੰਪਨੀਆਂ ਰੇਟ ਸੁੱਟਤਾ, ਇੱਕ ਝਾੜ ਹੈ ਨਹੀਂ, ਦੋ ਪਾਸੇ ਮਾਰ ਪੈ ਗਈ।
ਮਿਹਨਤ ਕਿੰਨੀ ਕੁ ਲੱਗਦੀ ਆ?
ਮਿਹਨਤ ਬਹੁਤ ਲੱਗਦੀ ਹੈ ਜੀ। ਹੁਣ ਇੱਥੇ 60-65 ਕਿੱਲੇ ਖੇਤੀ ਕਰਨੀ, ਧਾਨ ਕਣਕ ਦੀ ਖੇਤੀ ਨੂੰ ਦੋ ਬੰਦੇ ਕਰ ਸਕਦੇ ਨੇ, ਆਲੂਆਂ ਦੀ ਖੇਤੀ ਨੂੰ ਘੱਟੋ ਘੱਟ 6-7 ਬੰਦਿਆਂ ਦੀ ਲੋੜ ਹੈ। ਇੰਨੀ ਤਾਂ ਨੌਕਰ ਚਾਹੀਦੇ ਨੇ, ਦੋ ਬੰਦਿਆਂ ਬਿਨਾਂ ਇੱਕ ਮੋਟਰ ਨਹੀਂ ਚੱਲਦੀ, ਦੋ ਬੰਦੇ ਇੱਕ ਮੋਟਰ 'ਤੇ ਪਾਣੀ ਲਾਉਂਦੇ ਨੇ।
ਠੀਕ ਹੈ।
ਹਾਂਜੀ, ਉਹਨਾਂ ਦੀ ਲੇਬਰ ਬਹੁਤ ਪੈਂਦੀ ਹੈ।
ਅੱਛਾ, 90,000 ਲੱਖ ਰੁਪਈਆ ਜਿਹੜਾ ਕਿ ਲੱਗਦਾ ਆ ਹਨਾ, ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਆ ਜਾਂਦਾ ਆ। ਅੱਛਾ, ਹੁਣ ਜੇ ਘਾਟੇ ਨਾ ਪੂਰੇ ਹੋਏ, ਜਿਵੇਂ ਦੱਸ ਰਹੇ ਨੇ ਕਿ ਕਰਜ਼ਾ ਵੱਧਦਾ ਹੀ ਜਾ ਰਿਹਾ ਆ, ਫਿਰ ਹੁਣ ਕੀ ਕਰੋਗੇ ਅੱਗੇ, ਕੋਈ ਹੋਰ ਹੱਲ ਲੱਭੋਗੇ?
ਫਿਰ ਹੁਣ ਇਹਦਾ ਹੱਲ ਕੀ ਲੱਭਣਾ, ਇਹ ਸਰਕਾਰਾਂ ਲੱਭ ਸਕਦੀਆਂ, ਅਸੀਂ ਕੀ ਲੱਭਣਾ ਹੁਣ।
ਆਲੂਆਂ 'ਚ ਭਵਿੱਖ ਆਇਆ ਕਿ ਨਹੀਂ ਹੈ?
ਆਲੂਆਂ 'ਚ ਤਾਂ ਹੁਣ ਦਿਖਦੇ ਜਿਵੇਂ ਹੁਣ ਹੁੰਦਾ ਕਈ ਸਾਲ ਦਾ, 2 ਸਾਲ ਹੋ ਗਏ ਹੁਣ ਤਾਂ। 2 ਸਾਲ ਪਹਿਲਾਂ ਕੋਈ ਠੀਕ ਰਿਹਾ, ਹੁਣ ਤਾਂ 2 ਸਾਲ ਜਿਵੇਂ ਪਿਛਲੇ ਸਾਲ ਹੀ ਮੰਦਾ ਸੀ, ਐਤਕੀ ਮੰਦਾ ਹੈ। ਇੱਕ ਬਿਮਾਰੀ ਨੇ ਮਾਰ ਲਈ।
ਕੀ ਫਿਰ ਸਰਕਾਰਾਂ ਤੋਂ ਕੀ ਮੰਗ ਹੈ? ਮੁਆਵਜ਼ਾ ਦੇ ਦੇਣ ਸਰਕਾਰਾਂ ਜਾਂ ਕੋਈ ਹੋਰ ਯੋਜਨਾ ਜਾਂ ਕੋਈ ਹੋਰ ਚੀਜ਼ ਲਾਗੂ ਕਰ ਦੇਣ?
ਨਹੀਂ, ਸਰਕਾਰਾਂ ਸਭ ਕੁਝ ਕਰ ਸਕਦੀਆਂ, ਸਰਕਾਰਾਂ ਪਾਕਿਸਤਾਨ ਖੋਲ੍ਹ ਦੇਣ, ਸਾਡਾ ਆਲੂ ਬਾਹਰ ਜਾਵੇ ਪਾਕਿਸਤਾਨ, ਉਹਨਾਂ ਨਾਲ ਸਾਨੂੰ ਬਹੁਤ ਰਿਆਇਤ ਮਿਲ ਜਾਣੀ ਹੈ।
ਠੀਕ ਹੈ, ਠੀਕ ਹੈ,
ਪੰਜਾਬ ਦਾ ਹੀ ਖੋਲ੍ਹ ਦੇਣ, ਪੰਜਾਬ ਸਾਰਾ ਉੱਧਰ ਚੱਲ ਜਾਊ।
ਚਲੋ।
ਹਾਂ।
ਪੰਜਾਬ ਦਾ ਜਿਹੜਾ ਇੰਟਰਨੈਸ਼ਨਲ ਬਾਰਡਰ ਹੈ, ਜਿਹੜਾ ਪੰਜਾਬ ਨਾਲ ਲੱਗਦਾ ਭਾਰਤ ਦਾ, ਪਾਕਿਸਤਾਨ ਦਾ, ਜੇਕਰ ਉਹ ਖੋਲ੍ਹ ਦਿੱਤਾ ਜਾਵੇ ਤਾਂ ਜਿਹੜਾ ਨੁਕਸਾਨ ਕਿਸਾਨਾਂ ਦਾ ਹੁੰਦਾ ਉਹ ਨਹੀਂ ਹੋਵੇਗਾ। ਹਾਲਾਂਕਿ 50% ਵੱਧ ਨੁਕਸਾਨ ਦੱਸਿਆ ਜਾ ਰਿਹਾ ਇਸ ਖਿੱਤੇ ਦਾ ਜਿਹੜਾ ਆਲੂਆਂ ਦੇ ਵਿੱਚ ਹੋ ਰਿਹਾ ਆ, ਕਿ ਇਸ ਬਿਮਾਰੀ ਨੇ ਜਿਹੜਾ ਨੁਕਸਾਨ ਕੀਤਾ, ਕਿਉਂਕਿ ਇਹ ਬਿਮਾਰੀ ਜਿਹੜੀ ਕੀ ਹੈ ਨਾ, ਇਹ ਬਹੁਤ ਜ਼ਿਆਦਾ ਗਤੀ ਨਾਲ ਵੱਧਦੀ ਹੈ। ਹਾਲਾਂਕਿ ਸਿਰਫ ਪੰਜਾਬ 'ਚ ਨਹੀਂ ਹੈ, ਇਹ ਯੂਪੀ ਤੱਕ ਵੀ ਇਸ ਦੀ ਮਾਰ ਹੁਣ ਨਜ਼ਰ ਆ ਰਹੀ ਹੈ। ਹਰਿਆਣਾ 'ਚ ਵੀ ਇਸ ਦੇ ਜਿਹੜੇ ਸੰਕੇਤ ਮਿਲਦੇ ਨੇ ਤੇ ਯੂਪੀ ਤੱਕ, ਉੱਤਰ ਪ੍ਰਦੇਸ਼ ਤੱਕ ਇਸ ਦੀ ਮਾਰ ਨਜ਼ਰ ਆ ਰਹੀ ਹੈ। ਯਾਨੀ ਕਿ ਜਿੱਥੇ ਹੁਣ ਕਿਸਾਨ ਨੂੰ ਅਸੀਂ ਕਹਿ ਦਈਏ ਕਿ ਆਲੂ ਦੇ ਰੇਟ ਘੱਟ ਮਿਲ ਰਹੇ ਨੇ, ਕਿਸਾਨ ਦੀ ਫਸਲ ਤੇ ਫਰਕ ਪਿਆ ਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਆਮ ਘਰ ਦੇ ਵਿੱਚ ਵੀ ਜਿਹੜਾ ਬਜਟ ਆ ਉਹ ਆਲੂ ਦਾ ਹਿਲਦਾ ਹੋਇਆ ਨਜ਼ਰ ਆ ਸਕਦਾ ਆ। ਸੋ ਕਿਤੇ ਨਾ ਕਿਤੇ ਕੋਈ ਨਾ ਕੋਈ ਯੋਜਨਾਵਾਂ ਸਰਕਾਰ ਨੂੰ ਲਾਗੂ ਕਰਨੀਆਂ ਚਾਹੀਦੀਆਂ ਨੇ। ਕਿਤੇ ਨਾ ਕਿਤੇ ਕਿਸਾਨਾਂ ਦੀ ਬਾਂਹ ਫੜਨ ਦੀ ਜ਼ਰੂਰਤ ਬਹੁਤ ਲਾਜ਼ਮੀ ਬਣ ਜਾਂਦੀ ਹੈ, ਜਦੋਂ ਕਿਸਾਨ ਖੇਤੀ ਵਿਭਿੰਨਤਾ ਵੱਲ ਜਾਂਦੇ ਨੇ, ਜਦੋਂ ਕਿਸਾਨ ਸਰਕਾਰ ਦੀਆਂ ਗੱਲਾਂ ਮੰਨ ਲੈਂਦੇ ਨੇ, ਜਦੋਂ ਕਿਸਾਨ ਲੋਕਾਂ ਦਾ ਢਿੱਡ ਭਰਨ ਦੀ ਕੋਸ਼ਿਸ਼ ਕਰਦੇ ਨੇ। ਕੰਪਨੀਆਂ ਵਫਾ ਨਹੀਂ ਕਰ ਰਹੀਆਂ, ਮੌਸਮ ਵਫਾ ਨਹੀਂ ਕਰ ਰਿਹਾ, ਪਰ ਕਿਤੇ ਨਾ ਕਿਤੇ ਜਿਨ੍ਹਾਂ ਨੂੰ ਚੁਣਿਆ ਗਿਆ ਆ, ਜਿਨ੍ਹਾਂ ਨੂੰ ਲੋਕਾਂ ਨੇ ਆਪਣੇ ਸਭ ਤੋਂ ਵੱਡੇ ਅਧਿਕਾਰ ਦੇ ਨਾਲ ਚੁਣਿਆ ਆ, ਉਹਨੂੰ ਜ਼ਰੂਰ ਵਫਾ ਕਰਨੀ ਚਾਹੀਦੀ ਹੈ। ਮੈਂ ਸੁਰਖਾਬ, ਆਪਣੇ ਸਹਿਯੋਗੀ ਅਮਨ ਦੇ ਨਾਲ, Rozana Spokesman, ਲੁਧਿਆਣਾ।